ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਮਹਾਰਾਜ ਜੀ।
ਹੋਰ ਵੀ ਬੰਤ?
ਠੀਕ ਆ, ਹੋਰ ਬਾਬਿਓ?
ਵਧੀਆ ਵਧੀਆ। ਤੂੰ ਫਿਰ ਕਿਹੜੇ ਸੰਨ ਚ ਬਣਿਆ ਸੀ ਬਾਬਾ?
ਕਿਵੇਂ ਬਾਬਿਓ?
ਕਿਹੜੇ ਸੰਨ ਚ ਬਣਿਆ ਸੀ?
ਸੰਨ ਤਾਂ ਨਹੀਂ ਬਾਬੇ ਕੋਈ ਯਾਦ ਯੂਦ ਅੱਜ।
ਬਹੁਤ ਚਿਰ ਹੋ ਗਿਆ।
ਰੌਲਾ ਜਿਹਾ ਪਿਆ ਸੀ।
ਅੱਛਾ, ਬਹੁਤ ਭਗਤੀ ਕਰੀ ਕਿ ਦੁੱਧ ਦੀ ਬੁੰਡੀ ਮਾਰੀ ਗਿਆ?
ਕੋਈ ਦੁੱਧ ਦੀ ਵੰਡ ਮਾਈ, ਕੋਈ ਹਿਸਾਬ ਨਾਲ ਗੱਲ ਕਰ ਬਾ।
ਗੱਲ ਕਰਦੇ ਆਂ ਵੀ ਕੋਈ ਡੇਰਾ ਨਹੀਂ ਮਿਲਿਆ।
12 ਤਪ ਕਰਿਆ, 12 ਮੇਰੇ।
ਅੱਛਾ ਜੀ।
ਹਾਂ, ਅੱਛਾ ਜੀ।
ਕਰਦਾ ਕੋਈ ਹੋਰ ਸੀ, ਤੂੰ ਦੇਖਦਾ ਹੋਵੇਗਾ।
ਐਂ ਕਿਵੇਂ ਹੋਰ ਕਰਦਾ? ਵਾਹ ਓਏ ਤੇਰੇ ਧੂਣੀਆਂ ਧਾਪੀਆਂ ਮਾਲਕ ਨੇ।
ਆਪ। ਕੋਈ ਵੱਡੇ ਬਾਬੇ ਨੇ?
ਹਾਂ, ਕਿਹੜੇ ਵੱਡੇ ਬਾਬੇ? ਮੈਂ ਧਾਪੀਆਂ ਵੱਡੇ ਬਾਬੇ ਨੇ।
ਵੀ ਜੇ ਮੈਂ ਸਿਆਲ ਚ ਪਾ ਲਈ।
ਕਾਹਦੀ ਛਾਲ ਚ ਪਲਤੀ? ਵਾਹ ਓਏ, ਜੋ ਪੂਰੀ ਗਰਮੀ ਹੁੰਦੀ ਆ ਹਾੜ ਜੇਠ।
ਤਾਪ।
ਤਾਪ ਜੀ।
ਬੁੰਡ ਥਣੀ ਆ ਜਾਂਦੀ ਐਨਕ ਪਿਘਲ ਕੇ ਕਰਿਆ ਤਾਪ।
ਕਿਵੇਂ ਆਈ ਦੀ? ਵਾਹ ਓਏ, ਉਦੋਂ ਐਨਕ ਥੋੜੀ ਲੱਗੀ ਸੀ ਮੇਰੇ।
ਹਰੇਕ ਹੀ ਕਰ ਲੂ ਮੰਗਦਾ ਨਿਗਾਹ ਬਣੀ ਹੈ ਜੀ।
ਮਗਰੋਂ ਕਾਹਦੀ ਨਿਗਾਹ ਬਣੀ?
ਹੋਰ ਕਿਉਂ ਸ਼ੌਂਕ ਨੂੰ।
ਇਹਦਾ ਸ਼ੌਂਕ ਨੂੰ ਲਾਉਣਾ ਮੈਂ।
ਸੋਹਣੇ ਬਹੁਤ ਲੱਗਦੇ ਹੋ ਬਾਬੇ, ਇਹ ਗੱਲ ਹੈ।
ਅੱਛਾ।
ਹਾਂ, ਜਮਾ ਜੱਚਦੇ ਹੋ, ਰੋਅਬ ਪੈਂਦਾ ਵੀ ਨੂਰ ਚਿਹਰੇ ਤੇ ਵੀ ਭਗਤੀ ਸ਼ਕਤੀ ਦਾ।
ਅੱਛਾ। ਤੇ ਪਤਾ ਲੱਗਦਾ ਵੀ ਬੰਦਾ ਭਗਤੀ ਚ ਪੂਰੀ।
ਪੂਰਾ ਨੂਰ ਆ ਜੀ, ਐਵੇਂ ਕਹਿ ਦਈਏ ਜਿੱਥੇ ਬਹਿ ਜਾਂਦੇ ਹੋ ਜੰਗਲ 'ਚ ਮੰਗਲ ਲਾ ਦਿੰਦੇ ਹੋ।
ਅੱਛਾ। ਠੀਕ ਲੱਗਦਾ ਤਾਂ ਮੈਨੂੰ ਵੀ ਆ, ਸਰੀਰ ਭਾਰੀ ਆ ਵੀ ਮਾਲਕਾਂ ਜਾਵਾਂ ਨਾਲ ਹੀ ਖੜਾ।
ਅੱਛਾ ਜੀ।
ਹਾਂ, ਬਰਾਬਰ ਖੜਦਾ।
ਕਦੇ ਕੋਈ ਕੁੱਟ ਕਚਹਿਰਾ ਨਹੀਂ ਹੋਇਆ ਜੀ?
ਕੁੱਟ ਕਟੇ ਬਥੇਰੇ ਲੋਕ ਲੜੇ ਆ।
ਅੱਛਾ।
ਹਾਂ, ਆਪਾਂ ਦਾ ਕੀ ਕਹਿਣਾ ਕਿਸੇ ਨੇ, ਆਪਾਂ ਤਾਂ ਆਪਦੀ ਭਗਤੀ ਤੇ ਜ਼ੋਰ ਸੀ।
ਹਾਂ, ਪਰ ਬਾਬੇ ਨੂੰ ਤਾਂ ਕੀ ਕਹਿਣਾ।
ਹਾਂ, ਤੁਸੀਂ ਦੱਸੋ ਐ।
ਬਹੁਤ ਭਗਤੀ ਕਰੀ, ਭਗਤੀ ਕਰ ਕਰ ਭੈਣ ਦੀ ਲੰਨ ਵਰਗੇ ਜਮਾਂ ਲੱਤਾਂ ਤਾਂ ਹੋ ਗਈਆਂ।
ਕੀ ਗੱਲ ਬਣ ਗਈ? ਕੱਦ ਕੁੱਦ ਵੀ ਚੰਗਾ ਸੀ ਤੁਹਾਡਾ ਸਰੀਰ। ਕੋਈ ਨੌਕਰੀ ਨਾਕਰੀ ਕੋਈ ਫੌਜ ਪੁਲਿਸ ਦੀ?
ਆ ਬਸ ਹੈਂ, ਬਸ ਦੋ ਉਂਗਲਾਂ ਪਿੱਛੇ।
ਦੋ? ਅੱਛਾ, ਦੋ ਉਂਗਲਾਂ ਪਿੱਛੇ ਰਹਿ ਗਏ ਰੇਸ 'ਚ।
ਹਾਂ ਜੀ, ਦੋ ਨੰਬਰ ਮੰਨੋ।
ਅੱਛਾ।
ਹਾਂ, ਬਸ ਦੋ।
ਦੋ ਉਂਗਲਾਂ ਤਾਂ ਗਾਂਹ ਪਿਛਾਂਹ ਹੋਈ ਨੀ, ਕੋਈ ਵੱਡੀ ਗੱਲ ਨਹੀਂ ਸੀ ਬਾਬੇ ਉਹ।
ਉਹ ਦੋ ਉਂਗਲਾਂ ਪਿੱਛੇ ਦੁਨੀਆ ਭੱਜੀ ਫਿਰਦੀ ਹੈ ਬੰਤ ਸਿਆਂ।
ਦੁਨੀਆ ਭੱਜੀ ਫਿਰਦੀ ਦੋ ਉਂਗਲਾਂ ਪਿੱਛੇ।
ਸਾਰੀ ਦੁਨੀਆ ਦੋ ਉਂਗਲਾਂ ਪਿੱਛੇ।
ਐ ਮੈਂ ਦੋ ਉਂਗਲਾਂ ਪਿੱਛੇ ਆਪਾਂ ਤਾਂ ਕੋਈ ਭੱਜਦੇ ਨੀ ਦੋ ਉਂਗਲਾਂ ਪਿੱਛੇ ਆ ਬੈਠੇ।
ਤੇ ਤੂੰ ਵੀ ਬਾਬਾ ਦੋ ਉਂਗਲਾਂ ਪਿੱਛੇ ਬਣਿਆ।
ਦੋ ਉਂਗਲਾਂ ਪਿੱਛੇ?
ਹਾਂ।
ਨਾ, ਮੇਰੀ ਤਾਂ ਕੋਈ ਗੱਲ ਹਿਸਾਬ ਚ ਨਹੀਂ ਆਉਂਦੀ।
ਇਹ ਫਿਰ ਬੈਦ ਹਰੇਕ ਨਹੀਂ ਸਮਝ ਸਕਦਾ ਨਾ।
ਅੱਛਾ।
ਹਾਂ।
ਦੋ ਉਂਗਲ ਲੰਮੀ ਆ ਕਹਾਣੀ।
ਕਹਾਣੀ ਬਾਹਲੀ ਵੱਡੀ ਆ।
ਓ ਵਾਹ ਜੀ ਤੁਹਾਡੇ।
ਤਾਂ ਹੀ ਤੁਹਾਡਾ ਨਾਮ ਪੂਰਾ।
ਪੂਰਾ ਸੋਨੂੰ ਲੋਕਾਂ ਨੂੰ ਆਹੀ ਗੱਲ ਦਾ ਨਹੀਂ ਪਤਾ।
ਅੱਛਾ ਜੀ।
ਸਿੱਧਾ ਹੋ ਕੇ ਬੈਠ ਯਾਰ, ਐਂ ਕਿਉਂ ਬੈਠਾ?
ਲੇਬ ਲੱਗ ਰਹੀ ਆ।
ਹੈਂ?
ਲੇਬ ਲੱਗ ਰਹੀ ਆ।
ਕਿੱਧਰ ਲੱਗ ਰਹੀ ਹੈ?
ਬਾਦਸ਼ਾਹ ਬੈਠਾ ਦੇਖ ਤੇ ਆਇਆ ਮਾਲਕ।
ਦੇਖ ਕਿੱਥੇ?
ਆ ਨਮੋਲੀਆਂ ਖਾਈ ਜਾਂਦਾ।
ਮਹਾਰਾਜ ਬਾਬੇ ਮੱਥਾ ਟੇਕਦੇ ਆ।
ਆ ਨਮੋਲੀਆਂ ਖਾਈ ਜਾਂਦਾ।
ਮੋਲੀਆਂ?
ਹਾਂ।
ਰੋਟੀ ਬਣੀ ਪਈ ਸੀ, ਪ੍ਰਸ਼ਾਦਾ ਪੁੱਛ ਲੈਂਦੇ।
ਮੈਂ ਇਹਨਾਂ ਦੇ ਰੰਗ ਆ, ਨਮੋਲੀਆਂ ਨੂੰ ਵੀ ਕਰਿਆ, ਨਮੋਲੀਆਂ ਖਾਣ ਲੱਗ ਗਿਆ।
ਹੋਰ ਬਾਬੇ ਕੋਈ ਜਲ ਪਾਣੀ ਛਕੋਗੇ? ਪੁੱਛ ਲਓ ਬਾਬੇ ਨੂੰ।
ਆਜੋ ਜੀ, ਉੱਥੇ ਆਓ।
ਚਾਹ ਬਣਾ ਲੈਨੇ ਆ।
ਨਾ, ਅੱਜ ਨਹੀਂ।
ਅੱਛਾ।
ਹਾਂ, ਇੱਧਰ ਹੀ ਲੰਘੋਗੇ ਫਿਰ?
ਹੈਂ? ਕਿੱਧਰ?
ਕੋਈ ਤਾਂ ਹੀ ਉੱਡਾਂਗੇ ਸਮਾਨ ਚ।
ਚਲੋ ਮੈਨੂੰ ਐ ਗੱਲ ਦੱਸੋ ਬਾਬੇ, ਜਿਹੜੀ ਆ ਦੁਨੀਆ ਦਿਨ ਰਾਤ ਨਹੀਂ ਟਿਕਦੀ, ਕੋਈ ਕਿੱਧਰ ਭੱਜਿਆ ਫਿਰਦਾ, ਕੋਈ ਕਿੱਧਰ ਭੱਜਿਆ ਫਿਰਦਾ।
ਹੂੰ। ਹਾਂ, ਸੜਕਾਂ ਭਰੀਆਂ ਫਿਰਦੀਆਂ।
ਹਾਂ, ਇਹ ਐ ਲੋਕ ਕਿਉਂ ਭੱਜੇ ਫਿਰਦੇ? ਇੱਕ ਕਮਲੇ ਕੋ ਹੋ ਰਿਹਾ ਹੈ।
ਬਸ ਬਾਬੇ, ਦੋ ਉਂਗਲਾਂ ਦੇ ਥਾਂ ਪਿੱਛੇ।
ਦੋ ਲੈ ਕੇ ਹਰੇਕ ਗੱਲ ਤੇ ਦੋ ਉਂਗਲਾਂ ਦੇ ਥਾਂ ਪਿੱਛੇ।
ਇਹ ਗੱਲ ਵੱਡੀ ਹੈ ਜੀ।
ਕਿਵੇਂ ਵੱਡੀ ਹੈ?
ਸਾਡਾ ਪੜਿਆ ਹੋਇਆ ਸਾਰਾ ਕੁਛ ਇਹ ਚੀਜ਼ਾਂ।
ਅੱਛਾ।
ਹਾਂਜੀ।
ਕੋਈ ਕਿਵੇਂ ਕਿੱਧਰ ਭੱਜਦਾ, ਕੋਈ ਕਿੱਧਰ ਭੱਜਦਾ, ਆ ਲਾ ਲਾ ਕੋਈ ਤੇਰੇ ਆ ਤੇਰੇ ਲੀਡਰ ਹੋ ਗਿਆ, ਕੋਈ ਕਿਵੇਂ ਬਣ ਗਿਆ, ਕੋਈ ਕਿਵੇਂ।
ਹਾਂ, ਉਹ ਵੀ ਬਸ ਦੋ ਉਂਗਲਾਂ ਪਿੱਛੇ ਹੀ।
ਹਾਂ, ਲੀਡਰ ਦੋ ਉਂਗਲਾਂ ਪਿੱਛੇ ਬਣ ਗਿਆ।
ਦੋ ਉਂਗਲਾਂ ਪਿੱਛੇ ਹੀ।
ਕਿਸੇ ਨੇ ਵਿਆਹ ਕਰਾ ਲਿਆ, ਕੋਈ ਕਿਵੇਂ ਬਣ ਗਿਆ, ਇਹ
ਇਹ ਵੀ ਦੋ ਉਂਗਲਾਂ।
ਦੋ ਉਂਗਲਾਂ?
ਹਾਂਜੀ।
ਦੋ ਉਂਗਲਾਂ ਪਿੱਛੇ ਐਡਾ ਕੰਮ ਕਰੀ ਜਾਂਦੇ ਲੋਕ।
ਦੋ ਉਂਗਲਾਂ ਜੀ, ਸਾਰੀ ਦੁਨੀਆ ਮਰਦੀ।
ਗੱਲ ਕੁਛ ਵੀ ਨਹੀਂ ਫਿਰ ਦੋ ਉਂਗਲਾਂ।
ਗੱਲ ਕੀ ਹੋਣੀ ਹੈ, ਨਿਬੜਦੇ ਨਹੀਂ ਕੋਈ ਬਸ।
ਨਿਬੜਦਾ ਨਹੀਂ?
ਨਾ, ਤੁਸੀਂ ਵੀ ਦੋ ਉਂਗਲਾਂ ਪਿੱਛੇ ਬਸ।
ਮੈਂ ਕੀ ਦੋ ਉਂਗਲਾਂ ਪਿੱਛੇ, ਤੁਸੀਂ ਵੀ।
ਵੀ ਜਿਹੜੇ ਬਾਬੇ ਬਣੇ ਹੋ, ਮੈਂ ਵੀ ਦੋ ਉਂਗਲਾਂ ਪਿੱਛੇ।
ਬਾਬੇ ਬਣੇ। ਮੈਂ ਤਾਂ ਭਜਨ ਕਰਨ ਵਾਸਤੇ ਬਣਿਆ, ਆਪਾਂ ਤਾਂ ਕੋਈ ਦੋ ਉਂਗਲ।
ਨਾ ਜੀ ਨਾ, ਦੋ ਉਂਗਲਾਂ ਬਸ, ਇੱਥੇ ਗੱਲ ਖਤਮ, ਦੁਨੀਆ ਇਹਦੇ ਵਿੱਚ ਵੜ ਗਈ।
ਐਵੇਂ ਕਿਵੇਂ ਵੜ ਗਈ ਦੋ ਉਂਗਲਾਂ ਤੇ ਵੜ ਗਈ ਦੁਨੀਆ।
ਤੈਨੂੰ ਮੰਨ ਲੈ ਵਾਹ ਜੀ ਵਾਹ।
ਆ ਟਰੱਕ ਡਰਾਈਵਰ ਦਿਨ ਰਾਤ ਇਹ ਭੱਜੇ ਫਿਰਦੇ, ਬੰਦਾ ਇਹਨਾਂ ਨੂੰ ਸਮਝ ਕੋਈ ਠਹਿਰ ਹਾਂ।
ਆ ਸੜਕਾਂ ਤੇ ਵਿਚਾਰੇ ਤੁਰੇ ਫਿਰਦੇ ਆ, ਰੋਟੀ ਨਹੀਂ, ਪਾਣੀ ਨਹੀਂ, ਟਾਈਮ ਤੇ ਨਹਾਉਣਾ ਨੀ, ਧੋਣਾ ਨਹੀਂ।
ਵੀ ਖੜ ਜਾਓ, ਬਹਿ ਜਾਓ ਕਿਤੇ।
ਬਸ ਦੋ ਉਂਗਲਾਂ ਦੀ ਥਾਂ।
ਦੋ, ਹਾਂ ਯਾਰ, ਫਿਰ ਉਹੀ ਗੱਲ ਤੁਹਾਡੀ ਬਾਬੇ, ਦੋ ਕੀ ਦੋ ਉਂਗਲਾਂ, ਦੋ ਉਂਗਲਾਂ।
ਇਹ ਵੱਡੀ ਗੱਲ ਆ ਬਾਬਿਓ।
ਫਿਰ ਨਿਮੇੜੋ ਗੱਲ ਨੂੰ ਕੋਈ, ਮੈਂ ਤਾਂ ਕੋਈ ਸਮਝ ਨਹੀਂ ਆਉਂਦੀ।
ਨਿਬੜਨ ਵਾਲਾ ਕੰਮ ਹੀ ਨਹੀਂ।
ਹੈਂ?
ਨਿਬੜਨ ਵਾਲਾ ਕੰਮ ਹੀ ਹੈ ਨਹੀਂ।
ਹੁਣ ਆਹ ਤੁਸੀਂ ਐਂ ਜਿਹੜੇ ਲੋਟ ਪਏ ਹੋ ਇਹਨੂੰ ਤੁਸੀਂ ਕਾਹਦੇ ਵਾਸਤੇ ਪਏ ਹੋ?
ਦੋ ਉਂਗਲਾਂ ਪਿੱਛੇ।
ਕਿਉਂਕਿ ਦੋ ਉਂਗਲਾਂ ਪਿੱਛੇ ਫਿਰ ਕੋਈ ਪਰ ਨਿਮੇੜੋ, ਪਰ ਦੋ ਉਂਗਲਾਂ ਦੀ ਕਿੱਡੀ ਗੱਲ ਹੈ?
ਨਿਬੜਦੀ ਨਹੀਂ, ਮੈਂ ਤਾਂ ਨਿਬੇੜ ਜਾ, ਮੇਰੇ ਕੱਲੇ ਤੇ ਸਾਰੇ ਹੋ ਗਏ।
ਅੱਛਾ।
ਨਿਬੜਦੀ ਨਹੀਂ, ਸ੍ਰਿਸ਼ਟੀ ਵਿੱਚ ਵੜ ਗਈ ਬਸ।
ਦੋ ਉਂਗਲਾਂ ਦੇ।
ਦੋ ਦੇ ਤੁਸੀਂ ਐਂ ਲਾ ਲਓ, ਕਿੰਨੀ ਮਿਹਨਤ ਕਰਦਾ ਹਰੇਕ ਬੰਦਾ, ਖੇਤ ਕੰਮ ਧੰਦਾ, ਮੁੜਕੋ ਮੁੜਕੀ ਭੱਜਿਆ ਫਿਰਦਾ, ਫਸਲ ਬੀਜ ਲਈ, ਵੱਢ ਲਿਆ, ਐਂ ਕਰ ਲਿਆ।
ਇਹ ਤਾਂ ਹਾਂ। ਹਾਂ।
ਦੋ ਉਂਗਲਾਂ ਪਿੱਛੇ ਬਸ।
ਕੀ ਦੋ ਉਂਗਲਾਂ ਪਿੱਛੇ? ਅਗਲਾ ਜਵਾਕਾਂ ਖਾਤਰ ਕੋਈ ਪੈਸਾ ਜੋ ਕੋਈ ਸੰਦ ਲਓ ਕਿ ਮੱਛੀ ਕੀ, ਕੀ ਦੋ ਉਂਗਲਾਂ ਪਿੱਛੇ?
ਨਾ ਨਾ ਦੋ ਉਂਗਲਾਂ ਪਿੱਛੇ।
ਅਗਲਾ ਆਦੇ ਪਰਿਵਾਰ ਖਾਤਰ ਕਮਾਈ ਕਰਦਾ ਹੈ।
ਨਾ ਜੀ ਨਾ, ਬਸ ਦੋ ਉਂਗਲਾਂ ਪਿੱਛੇ।
ਐਵੇਂ ਦੋ ਉਂਗਲਾਂ ਪਿੱਛੇ, ਤੁਸੀਂ ਤੇ ਇੱਕ ਗੱਲ ਫੜ ਕੇ ਦੋ ਉਂਗਲਾਂ ਪਿੱਛੇ।
ਗੱਲ ਕਿਉਂ ਫੜ ਰੱਖੀ ਲੈ? ਸਾਰੇ ਕਈ ਬੰਦੇ ਹੁਣ ਵਿਚਾਰੇ ਮਜ਼ਦੂਰ ਆ, ਦਿਹਾੜੀ ਤੇ ਜਾਂਦੇ ਆ, ਸਾਰਾ ਦਿਨ ਖੱਪਦੇ ਆ, ਘਰੇ ਆਉਂਦੇ ਆ ਇੱਥੇ।
ਹਾਂ, ਆਦੇ ਜਵਾਕਾਂ ਖਾਤਰ ਖੱਪਦੇ ਆ।
ਦੋ ਉਂਗਲਾਂ ਪਿੱਛੇ।
ਕਿਵੇਂ ਦੋ ਉਂਗਲਾਂ? ਹਰੇਕ ਗੱਲ ਦੋ ਉਂਗਲਾਂ।
ਨਹੀਂ, ਇਹ ਵੱਡੀ ਗੱਲ ਹੈ ਜੀ, ਵੱਡੀ ਗੱਲ ਹੈ, ਦੋ ਉਂਗਲਾਂ।
ਆਹ ਵੱਡੀ ਗੱਲ ਹੈ।
ਸੰਗਤ ਆ ਗਈ।
ਸੰਗਤ ਕਿਹੜੀ ਆ ਗਈ? ਆ ਗਈ ਸੰਗਤ। ਜੋ ਇਹਦਾ ਤੇਰੀ ਭਗਤੀ ਹੈ, ਬਹੁਤ ਆਊ ਸੰਗਤ।
ਆਉਂਦੀ ਹੁੰਦੀ ਆ। ਆਹ, ਆਹ,
ਹੂੰ, ਘੱਟ ਖਾ ਲਿਆ ਕਰ ਪ੍ਰਾਹੁਣਿਆ।
ਨਾ ਵੀ।
ਹੈਂ?
ਨਾ।
ਹੂੰ, ਕਿਹੜੇ ਲੋਟ ਤੇਰਾ ਮੂੰਹ ਹੈ।
ਜਿਹੜਾ ਤਾਂ ਚੰਗਾ ਮਿਲ ਗਿਆ ਮੈਨੂੰ ਨਾ।
ਪੂਰਾ।
ਜੈ ਬਾਬਾ ਜੀ ਦੀ।
ਹੋਰ ਬੇਟਾ?
ਚਾ
ਜੈ ਬਾਬਾ।
ਐ ਉਹ ਹੈ ਨਾਲ ਬੰਦਾ।
ਹੋਰ ਬੇਟਾ, ਠੀਕ ਕਰੇ ਸਭ?
ਹਾਂਜੀ ਹਾਂਜੀ ਬਾਬਾ।
ਚਲੋ ਭਾਈ, ਵਧੀਆ, ਮਾਲਕ ਭਲੀ ਕਰੂ।
ਬਹਿ ਜਾ, ਬਹਿ ਜਾ। ਇੱਧਰ ਮੂੰਹ ਕਰੋ ਬਾਬਾ, ਸੰਗਤ ਆਈ ਹੈ।
ਹਾਂ, ਆਹੋ।
ਹਾਂ, ਕੋਈ ਵਾਲੀ ਸੁਣੋ ਅਰਜ਼ ਬੇਨਤੀ।
ਬਾਬਾ,
ਹਾਂ ਭਾਈ।
ਆ ਮੇਰਾ ਘਰ ਵਾਲੇ ਨੂੰ ਦੇਖੀ, ਇਹ ਤਾਂ ਕੁਛ ਨਹੀਂ ਕਰਦਾ।
ਆ ਨੇੜੇ ਹੋ, ਇੱਧਰ ਦੇਖੀਏ ਤੈਨੂੰ। ਦੇਖੋ।
ਕਰਦੇ ਹੀ ਨਹੀਂ ਕੁਛ।
ਕੁਛ ਨਹੀਂ ਕਰਦਾ, ਮੈਂ ਤਾਂ ਮੱਥਾ ਮਾਰ ਮਾਰ ਹਟ ਰਹਿ ਜਾਂਦੀ ਆ।
ਆ ਜਾ ਫਿਰ, ਮੈਂ ਕਿਆ ਕਰੂੰ?
ਕੀ ਹੋ ਗਿਆ ਬਾਬੇ?
ਇਹ ਕਹਿੰਦੀ ਕੁਛ ਨਹੀਂ ਕਰਦਾ, ਮੈਂ ਕਿਹਾ ਫਿਰ
ਕੀ ਕੁਛ?
ਕੀ ਕਰੇਗਾ, ਲਪੇੜੇ ਖਾਏਗਾ।
ਨਹੀਂ, ਕੰਮ
ਹਾਂ
ਉਹ
ਵੀ ਕਰਕੇ
ਬਾਬੇ,
ਬਾਬਾ, ਮੈਂ ਐ ਕਹਿੰਨੀ ਆ, ਮੇਰੇ ਕਹਿਣ ਦਾ ਮਤਲਬ ਕਿ ਕੋਈ ਕੰਮ ਨਹੀਂ ਲੱਗਦਾ ਇਹ।
ਦਿਖਾਊ।
ਕੋਈ ਕੰਮ ਧੰਦਾ ਨਹੀਂ ਕਰਦਾ ਵੀ, ਕੋਈ
ਹਾਂ।
ਵਿਆਹ ਕਾਹਦੇ ਵਾਸਤੇ ਕਰਾਇਆ ਸੀ ਇਹਨੇ?
ਬਿਜ਼ਨਸ ਨਹੀਂ ਕਰਦਾ ਕੋਈ।
ਵਿਆਹ ਕਾਹਦੇ ਵਾਸਤੇ ਕਰਾਇਆ
ਬਾਬਾ, ਕੋਈ ਥੋਲਾ ਪਾ ਦੇ,
ਹੈਂ?
ਇਹਨੇ?
ਕੋਈ ਭਬੂਤੀ।
ਵਿਆਹ ਭਾਈ ਕਾਹਦੇ ਵਾਸਤੇ ਕਰਾਇਆ ਜੋ ਕੰਮ ਹੀ ਨਹੀਂ ਕਰ?
ਕਾਹਦੇ ਵਾਸਤੇ ਕਰਾਏ ਸੀ ਬਾਬਾ?
ਦੋ ਉਂਗਲ ਪਿੱਛੇ।
ਦੋ ਉਂਗਲਾਂ?
ਕੀ ਦੋ ਉਂਗਲਾਂ ਪਿੱਛੇ? ਕੋਈ ਹਿਸਾਬ ਨਾਲ ਗੱਲ ਕਰੀ ਯਾਰ।
ਇਹ ਲੈ, ਹਿਸਾਬ ਨਾਲ ਹੀ ਇਹ ਜਦੋਂ ਸ੍ਰਿਸ਼ਟੀ ਵਿੱਚ ਵੜ ਗਈ।
ਸ਼ੇਰਾ ਕੋਈ ਸੀਗਾ ਤੁਹਾਡੇ ਕੋਈ ਰੌਲਾ ਦੋ ਉਂਗਲਾਂ ਦਾ?
ਆ ਦੋ ਉਂਗਲਾਂ ਦਾ ਕੋਈ ਰੌਲਾ ਨਹੀਂ।
ਬਾਬਾ, ਇਹ ਕੀ ਹੁੰਦਾ ਹੈ?
ਹੈਂ?
ਇਹ ਕੀ ਹੁੰਦਾ ਹੈ?
ਇਹ ਵੱਡੀ ਗੱਲ ਹੈ ਬੇਟਾ।
ਸਾਨੂੰ ਨਹੀਂ ਪਤਾ ਬਾਬਾ ਇਹ ਗੱਲਾਂ ਦਾ।
ਬਾਬਾ ਜੀ,
ਕੋਈ ਕੰਮ ਖੇਤੀ ਆਪਦਾ ਧੰਦਾ ਕਰਦਾ ਹੋਏਗਾ।
ਹਾਂ, ਖੇਤੀ ਕੰਮ ਧੰਦਾ ਕਰਦਾ ਬਾਬਾ।
ਮੈਂ ਖਪੀ ਚੱਲ ਦੋ ਉਂਗਲਾਂ ਪਿੱਛੇ।
ਅਗਲੇ ਨੇ ਵਿਆਹ ਕਰਾਇਆ, ਕੋਈ ਜਵਾਕ ਹੋਣਗੇ।
ਬਾਬਾ ਜੀ, ਕੋਈ ਜਵਾਕ ਜੱਲਾ ਨਹੀਂ ਹੁੰਦਾ, ਮੇਨ ਗੱਲ ਤਾਂ ਆਹ ਹੈ।
ਬਸ ਹੋ ਜੂ ਦੋ ਉਂਗਲਾਂ ਪਿੱਛੇ।
ਕੀ ਦੋ ਉਂਗਲਾਂ ਪਿੱਛੇ?
ਹੋ ਜੂ,
ਤੂੰ ਭਲਾ ਕਰੋ, ਅਗਲਾ ਹੈ ਫਿਰ ਹਰੇਕ ਗੱਲ ਤੇ ਦੋ ਉਂਗਲਾਂ।
ਭਲਾ ਕਰ ਦਿਆਂਗੇ ਭਲਾ। ਤੂੰ ਮਾਈ ਖੁਸ਼ ਨਹੀਂ ਫਿਰ ਹੈਂ?
ਕੋਈ ਫਲ ਫੁਲੇ ਪਾ ਦੇ ਜਿਹੜਾ ਕੋਈ ਜਵਾਕ ਹੀ ਹੋ ਜੂ।
ਫਲ ਫਲ ਤਾਂ ਸੁੱਟੇ ਬੂਟਾ ਪਾ ਦੂੰਗਾ ਜੇਕਰ ਵੀ ਐ ਕੋਈ ਹਿਸਾਬ ਚ ਵੀ ਆਵੇ ਗੱਲ।
ਕਿਵੇਂ ਹਿਸਾਬ ਚ?
ਹਿਸਾਬ ਚ ਕਿਵੇਂ?
ਦੋ ਉਂਗਲਾਂ ਪਿੱਛੇ ਬਸ ਵੀ ਕੋਈ ਹਿਸਾਬ ਚ।
ਆ ਦੋ ਉਂਗਲਾਂ ਨੇ ਲੈ ਲਏ।
ਫਲ ਤਾਂ ਵੀ ਬੂਟਾ ਲੱਗ ਜੇ ਘਰੇ ਮਤਲਬ।
ਬੂਟਾ ਕਿਵੇਂ ਬਾਬਾ? ਅੱਛਾ, ਘਰੇ ਬੂਟਾ।
ਘਰੇ ਕੋਈ ਫਲਦਾਰ ਬੂਟਾ ਚੰਗਾ ਹੁੰਦਾ ਹੈ।
ਘਰੇ ਘਰੇ ਹਾਂ, ਘਰੇ ਨਹੀਂ ਵੀ ਪੁੱਤ ਧੀ ਬੂਟਾ ਦੋ ਉਂਗਲਾਂ ਪਿੱਛੇ
ਹਾਂ,
ਹਾਂ, ਕੀ ਦੋ ਉਂਗਲਾਂ ਪਿੱਛੇ?
ਹੈ। ਓਏ ਵੱਡੀ ਗੱਲ ਆ, ਇਹ ਪੁਰਾਣੀ ਵੱਡੀ ਗੱਲ ਆ
ਵੱਡੀ ਗੱਲ ਹੈ।
ਬਾਬਾ,
ਕਿਤਾਬਾਂ
ਕਰੋ ਕੋਈ ਹੱਲ ਬਾਬਾ।
ਬਾਪੂ ਕਰੋ
ਐ ਮੈਂ
ਸਾਡਾ ਤਾਂ ਨਾ ਹੱਲ ਕਰਕੇ ਦੇ ਕੋਈ,
ਭਲਾ।
ਹੈਂ।
ਸਾਡਾ ਹੱਲ ਕਰ ਦੇ।
ਡਿੱਗੇਗਾ ਯਾਰ, ਐ ਕੋ ਕਰੀਏ ਨਾ, ਬੁੜੀ ਨਹੀਂ ਦੇਖੀ ਕਦੇ।
ਨਹੀਂ, ਗੱਲ ਉੱਚਾ ਸੁਣਦਾ।
ਅੱਛਾ ਅੱਛਾ,
ਹੈਂ?
ਬਾਬਾ, ਸਾਡਾ ਕੋਈ ਹੱਲ ਕਰ ਦੇ,
ਕਿਹੜੇ ਲੋਟ?
ਜਿਹੜੇ ਲੋਟ ਮਰਜ਼ੀ ਕਰ ਦੇ।
ਲੰਬਰ ਹੈਗਾ?
ਕਿਵੇਂ ਬਾਬਾ ਜੀ?
ਉਹ ਕੀ ਕਰਨਾ?
ਮੈਂ ਕਿਹਾ ਫੋਨ ਤੇ ਥੋੜਾ ਪਾ ਜਾਂ ਨੰਬਰ ਹੈਗਾ।
ਹਾਂ, ਮੇਰਾ ਲੈ ਲਓ ਬਾਬਾ ਜੀ।
ਆ ਮੁੰਡੇ ਦਾ ਲੈ ਲਓ।
ਤੇਰਾ ਤਾਂ ਕੀ ਪੁੰਡ ਮਾਰਨੀ ਲੈ ਲਈਆਂ ਤਾਂ।
ਕਿਵੇਂ?
ਬਾਬਾ ਜੀ, ਕੋਈ ਚੱਜ ਦੀ ਗੱਲ ਕਰੋ, ਹੈ ਫਿਰ ਉਹੀ ਗੱਲਾਂ ਤੁਹਾਡੀਆਂ।
ਆਪਾਂ ਨੂੰ ਦੋ ਉਂਗਲਾਂ ਪਿੱਛੇ ਬੈਠੇ।
ਬਾਬਾ।
ਭਾਵੇਂ ਮੈਂ ਤਾਂ ਕੋਈ ਬੈਠੇ, ਮੇਰਾ ਨਾਂ ਕਾਹਦਾ ਲਈ ਜਾਂ ਦੋ ਉਂਗਲਾਂ ਪਿੱਛੇ।
ਬਾਬਾ ਜੀ, ਇਹਦੇ ਕੋਈ ਥੋਲਾ ਹੀ ਪਾ ਦੋ, ਇਹ ਤਾਂ ਰਾਤ ਨੂੰ ਇਹਨੂੰ ਡਰਾਵਣੇ ਸੁਪਨੇ ਆਉਂਦੇ।
ਪਾਓ ਥੋੜਾ। ਅੱਛਾ।
ਥੋੜਾ ਤੇਰੇ ਅੰਦਰ ਧਰ ਨੂੰ ਪਰ ਚੱਲੇ ਸੀ ਵੀ ਮਤਲਬ ਵੀ ਅੰਦਰ ਹੀ ਥੋੜਾ, ਬਾਹਰ ਨੂੰ ਸਰੀਰ ਚ ਕੋਈ ਚੀਜ਼ ਨਹੀਂ ਲੈਵੇ ਲੱਗਣੀ।
ਹੈਂ? ਅੱਛਾ।
ਅੱਛਾ।
ਕਹਿਣ ਦਾ ਭਾਵ।
ਬਾੜੋ ਫਿਰ, ਕੋਈ ਨਹੀਂ।
ਠੀਕ ਹੈ, ਠੀਕ।
ਹਾਂ।
ਇਹਨੂੰ ਤਾਂ ਨਾ ਬੜੇ ਭੈੜੇ ਭੈੜੇ ਸੁਪਨੇ ਆਉਂਦੇ।
ਰਾਤ ਨੂੰ ਬੁੜਕ ਬੁੜਕ ਉੱਠਦਾ ਬਾਬਾ ਜੀ ਮੈਂ।
ਹਾਂ, ਨਾ ਤਾਂ ਇਹ ਆਪ ਸੌਂਦਾ ਨਾ ਮੈਨੂੰ ਸੌਣ ਦਿੰਦਾ।
ਫੁਟਕਣੀਆਂ।
ਹਾਂ।
ਬਾਹਲਾ ਬੁੜਕਦਾ ਇਹ।
ਕਿੱਲਾ ਕੱਟ ਖੇਡਦੇ ਹੋ?
ਕਿੱਲਾ ਕੱਢ ਕੇ ਬਾਂਦਰ ਕਿੱਲਾ ਕਹਿ ਦਿੰਦੇ ਜੀ ਨੇ।
ਹਾਂ, ਉਹ ਬਾਂਦਰ ਕਿੱਲਾ ਲੈ।
ਉਹਦਾ ਪਹਿਲਾਂ ਖੇਡਦੇ ਹੁੰਦੇ ਸੀ, ਹੁਣ ਤਾਂ ਨਹੀਂ।
ਹਾਂ, ਉਹ ਤਾਂ ਨਿੱਕੇ ਹੁੰਦੇ ਖੇਡਦੇ ਸੀ।
ਹੁਣ ਕੌਣ ਖੇਡਦਾ, ਇਹਦਾ ਜਾਣਦੇ ਨਹੀਂ ਹੋਣਾ।
ਨਹੀਂ, ਵਿਆਹੇ ਜਾਣ।
ਕੀ ਵੇ ਜਾਣਦੇ?
ਵੀ ਕਿੱਲਾ ਕੱਟ ਦੋ ਉਂਗਲਾਂ।
ਇਹ ਬਾਬਾ, ਇਹ ਤੋਂ
ਬਾਬਾ ਜੀ ਕਹਿੰਦੇ ਕਿੱਲਾ ਕੱਟ ਦੋ ਉਂਗਲਾਂ ਖੇਡਦੇ ਹੋ?
ਨਾ, ਆਪਣੇ ਤਾਂ ਕੋਈ ਹਿਸਾਬ ਚ ਨਹੀਂ।
ਖੇਡਦਾ ਨਹੀਂ ਕੋਈ ਛੋਟੇ?
ਨਾ।
ਇਹ ਕੀ ਹੈ ਬਾਬਾ?
ਇਹ ਬੁੜਕ ਬੁੜਕ ਉੱਠਦਾ ਭਾਈ, ਇਹਨੂੰ ਚਪਈਆ ਲੱਗਾ ਇਹਨੂੰ।
ਹੂੰ।
ਚਪਈਆ।
ਪਈਆ?
ਪਈਆ।
ਹਾਂ, ਉਹਦੀ ਦਿੱਕਤ ਆ।
ਉਹ ਕੀ ਹੁੰਦਾ?
ਅੱਛਾ, ਫਿਰ ਕਰੋ ਭਲਾ, ਕਿਹੜੇ ਲੋਟ ਹੋਊ ਇਹਨਾਂ ਦਾ?
ਹਾਂ, ਭਲਾ ਇਹਨਾਂ ਦਾ ਮਾਈ ਨੂੰ ਲਾਉਣਾ ਪਊ ਕੁਝ ਦਿਨ।
ਅੱਛਾ।
ਦੇਣਾ।
ਹਾਂ, ਜਿਹੜੇ ਤੇ ਅੱਛੇ ਬਸ ਰੰਗਲ ਮੰਗਲ ਹੋ ਜੂ।
ਵੀ ਇੱਥੇ ਸੇਵਾ ਕਰਨੀ ਪਊ।
ਸੇਵਾ ਕਰਨੀ ਪਊ।
ਸੇਵਾ ਜੀ ਸੇਵਾ ਦੋ।
ਦੇਖੋ ਕਿੰਨੇ ਦਿਨ ਲੱਗੋਗੇ?
ਲੈ ਬਾਬਾ, ਇੱਕ ਦਿਨ ਛੱਡ, ਮੈਂ ਤਾਂ ਤੇਰੇ ਸੇਵਾ ਹੀ ਕਰਦੀ ਰਹੂੰਗੀ, ਪਰ ਇਹਨੂੰ ਸਹੀ ਕਰ ਦੇ।
ਦੱਸੋ ਕਿਆ ਦਿਨ ਕਰਨਾ ਹੈ?
ਬਸ ਫਿਰ ਅੱਛੀ ਰਹੇ ਪਏ।
ਹੈ ਫਿਰ
ਸਵਾ ਮਹੀਨੇ, ਸਵਾ ਮਹੀਨੇ ਚਲਾ।
ਕੋਈ ਤੁਸੀਂ ਕਹੋ ਨਾ ਫਿਰ।
ਹੈਂ ਬਸ।
ਕਿ ਗੁਰੂ ਜੀ ਹੈ?
ਹਾਂ, ਨਮਸਕਾਰ ਕਰ ਦੇਂਗੇ।
ਕੋਈ ਨਮਸਕਾਰ ਮਹਾਰਾਜ ਬਾਬਿਓ।
ਭਲਾ ਕਰੋ ਨਾ।
ਕੀ?
ਮਾਈ ਜਮੇ ਨਹੀਂ ਕੰਮ ਕਰਦਾ?
ਨਾ ਬਾਬਾ, ਜਮੀ ਨਹੀਂ ਕਰਦਾ।
ਰਾਤ ਨੂੰ ਅੱਛਾ ਬੁੜਕ ਬੁੜਕ ਉੱਠਦਾ, ਫੁੜਕਣੀਆਂ ਲੱਗਦੀਆਂ ਹੈ।
ਹਮ।
ਹਾਂ ਬਾਬਾ ਜੀ।
ਆ ਬਾਪਰ ਜਾਂਦੇ ਵੀ ਕਿੱਧਰ ਭਾਗੇ।
ਹਾਂ ਹਾਂ, ਆਹੀ ਗੱਲ ਹੈ ਜੀ।
ਹੂੰ।
ਅੱਛਾ, ਕਿਤੇ ਦੋ ਵਾਰੀ ਜੱਜ ਕੇ ਕਿੱਲਾ ਗੁੱਡਿਆ ਹੋਵੇ,
ਅੱਛਾ।
ਨੀਂਦ ਸੁਰਤੀ ਨਹੀਂ ਰਹਿਣੀ ਕਿੱਥੇ ਪਿਆ।
ਮੈਂ ਇੱਛਾ ਵਾਲਾ ਜੀ।
ਅੱਛਾ ਜੀ।
ਹਾਂ, ਮੈਂ ਸਾਂਝਾ ਕਾ ਮੈਂ ਇੱਥੋਂ ਸੰਗਲ ਖੜਕਾਈ ਜਾਂਦੀਆਂ ਨੇੜੇ ਬਣ ਜਾਓ।
ਅੱਛਾ ਅੱਛਾ, ਹਾਂ।
ਉਹਨਾਂ ਦਾ ਕਿੱਲਾ ਗੱਡੋ ਦੂਰ,
ਹਾਂ, ਉਹ ਤੈਨੂੰ ਆਵਾਜ਼ ਸੁਣੀ ਜਾਂਦੀ
ਉਹ ਤਾਂ ਕੱਟਦਾ।
ਤਾਂ ਨਹੀਂ ਨੀਂਦ ਆਉਂਦੀ ਹੈ ਨਾ।
ਹੈ। ਹਾਂ।
ਹੈਂ,
ਬਾਬੇ ਦੀ ਕੁਛ ਸਮਝ ਨਹੀਂ ਆਉਂਦੀ,
ਮੈਨੂੰ ਤਾਂ ਆਪ ਨੀ ਆਉਂਦੀ, ਆਖੀ ਇਹਨੇ।
ਇਹ ਕੀ ਬੋਲੀ ਜਾਂਦਾ ਕੀ ਨਹੀਂ।
ਕਿੱਲਾ ਦੋ ਵਾਰੀ।
ਦੋ ਵਜੇ
ਠੀਕ ਹੈ।
ਮੇਰੀ ਗੱਲ ਸੁਣ,
ਮਾਰ ਕੇ ਕੋਈ ਨੰਗਾ ਬਾਬਾ ਨਹੀਂ ਨੰਗਾ ਮਾਰ ਕੋਈ
ਹੈਂ? ਨਿਗਾ।
ਮੈਨੂੰ ਤਾਂ ਨਾ
ਨੰਗਾ ਕੀ ਲਾਉੜੇ ਜੀ ਮਾਰਦੀ ਜੇ ਕੋਈ ਜਾਣਦੇ ਉਹ ਜਿਹੜੇ ਮਾਰ ਜੇ
ਇਹ ਬਾਬੇ ਦੀ ਕੁਛ ਸਮਝ ਨਹੀਂ ਆਉਂਦੀ।
ਹੋਰ ਗੱਲ ਕੋਈ ਸਮਝ ਨਹੀਂ।
ਮੈਨੂੰ ਤਾਂ ਆਪ ਨੀ ਆਉਂਦੀ, ਇੱਕ ਹਾਂ ਹਾਂ ਆਖੀ।
ਬੰਨੇ ਸੰਗਤ ਬੰਨੀ ਬਈ।
ਹੈਂ ਬਾਬਾ ਜੀ, ਜਿਵੇਂ ਤੁਸੀਂ ਕਿੱਲਾ ਗੱਡਣ ਦੀ ਗੱਲ ਕਰਦੇ ਹੋ, ਸਾਡੇ ਤਾਂ ਉਹ ਪਾਈਆਂ ਹੋਈਆਂ ਖੋਲੀਆਂ ਚ ਉਹ ਕਿੱਲੀਆਂ ਜੀਆਂ।
ਹੈਂ, ਕਿੱਲਾ ਫਿਰ ਬਾਬੇ ਕੱਢ ਦੇਣਗੇ।
ਓਏ ਖੜ ਜਾ ਬਾਬਾ ਜੀ, ਖੜਾ ਹੋਏ ਉਰੇ ਆ।
ਤੁਸੀਂ ਕਰੋ ਗੱਲ,
ਹੈਂ?
ਖੜਾ ਹੋ।
ਮੈਂ ਕਰਾਂ
ਕੀ ਮੈਂ ਕਰਾਂ? ਮੈਂ ਗੱਲ ਸੁਣ ਲੈ ਮੇਰੀ।
ਬੰਦੇ ਨੂੰ ਕਹਿ ਨਾ ਵੀ ਫਿਰ।
ਹੂੰ।
ਜਾਂਚ ਕੇ ਤੈਨੂੰ ਹੁਣ ਸਿੱਧਾ ਕੀ ਕਹੀਏ?
ਦਵਾਈ ਦਵਾਈ।
ਛੋਪਣਾ ਛੋਪਣਾ।
ਦਵਾਈ ਕਿਉਂ? ਕਿੱਲਾ ਕੱਢਿਆ ਕਰ ਰਾਤ ਨੂੰ ਦੋ ਵਾਰੀ।
ਟੱਲੀ ਖੜਕਾਉਣੀ ਹੈ।
ਟੱਲੀ ਖੜਕਾਉਣੀ।
ਉਹ ਟੱਲੀ ਨਹੀਂ ਕਰ ਰਾਤ ਨੂੰ ਇਹਦੀ। ਹੋਰ ਕੀ ਕਿੰਨੀ ਦਾ।
ਅੱਛਾ ਜੀ।
ਹਾਂ ਕੌਣ?
ਉਹ ਕੁੜੀ ਚੋਦ ਐ ਕਿਵੇਂ?
ਉਹ ਮਾਰੋ ਤੇਰਾ ਭਲਾ ਹੋਏ।
ਦੇਖਦਾ ਬਾਬਾ।
ਕੋਈ ਨਹੀਂ ਭਾਈ, ਕੋਈ ਨਹੀਂ।
ਨਾ ਐ ਮੱਥਾ ਟੇਕਦਾ ਹੁੰਦਾ, ਮੇਰੇ ਵਿੱਚ ਵੱਜੀ ਜਾਂਦਾ ਯਾਰ।
ਉਹ ਇੱਧਰ ਬੈਠ ਭਗਤਾ, ਇੱਧਰ ਇੱਥੇ ਇੱਧਰ। ਓਏ ਮਤਲਬ ਦੀਂਦਾ ਘੱਟ ਹੈ ਇਹਨੂੰ ਵਿਚਾਰੇ ਨੂੰ।
ਮਾਲਕ ਭਲੀ ਕਰੂ। ਇਹ ਤਾਂ ਕੋਈ ਰੱਬ ਦਾ ਜੀ
ਬਾਬਾ
ਹਾਂ,
ਆ,
ਨੀਰਾ ਪਾਉਂਦਾ
ਹੈਂ?
ਰੱਬ ਦਾ ਜੀ ਹੈ।
ਰੱਬ ਦਾ ਜੀ ਆ, ਭੈਣ ਦੀ
ਰੱਬ ਦਾ ਜੀ ਆ।
ਹਾਂ, ਉਹ ਜੋੜੇ ਦਾ ਇੱਧਰ ਲਾ ਦੇ ਜੋੜੇ।
ਬੁੱਧੀ, ਐਡਾ ਬੰਦਾ ਰੱਬ ਦਾ ਜੀ ਹੈ।
ਜੋੜੇ ਲਾ ਦੇ ਮਗਰ।
ਬਾਬਾ ਨੀਰਾ ਨੀਰਾ ਪਾਉਂਦਾ ਪਾਉਂਦਾ
ਜੋੜੇ ਮਾ
ਇਹ ਤਾਂ
ਐ।
ਕੋਈ ਇਹਨੂੰ ਪਾ, ਇਹਨੂੰ ਪਾਓ, ਪਾ ਦੇ
ਬਹਿ ਬਹਿ ਬਹਿ।
ਹੈ
ਸ਼ਰਾ ਪਾ ਦੇ ਬਾਈ।
ਮਾਲਕ ਭਲੀ ਕਰੂ।
ਬਹਿ ਜਾਂਦਾ ਬਾਬਾ।
ਓਏ ਇੱਧਰ ਨਹੀਂ।
ਉਹ ਐ ਕੁੜੀ ਚੋਦ ਹਾਥੀ ਵਰਗਾ ਬੰਦਾ ਐ ਕਿਵੇਂ ਬੈਠੇਗਾ?
ਹਾਂ,
ਨੀਰਾ ਘੱਟਾ ਬਾਬਾ।
ਬਹਿ ਜਾ, ਬਹਿ ਜਾ।
ਇੱਥੇ ਬਹਿ ਜਾ। ਹੈਂ
ਬਾਬਾ, ਇਹ ਕਿਉਂ ਡਿੱਗਦਾ ਪੈਂਦਾ ਆਪਣੇ ਕੋਲੇ?
ਤੂੰ ਪਰੇ ਹੋ ਕੇ ਬੈਠੋ ਇੱਧਰ।
ਦੋ ਉਂਗਲਾਂ,
ਬਾਬਾ, ਠੀਕ ਹੋ ਜਮਾ?
ਦੋ ਉਂਗਲਾਂ ਪਿੱਛੇ,
ਬਾਬਾ ਇਹ ਥੋੜੀ ਬਾਬਾ ਦਊ ਆ ਯਾਰ।
ਦੋ ਉਂਗਲਾਂ ਦਾ ਰੌਲਾ।
ਦੋ ਉਂਗਲਾਂ ਪਿੱਛੇ ਕਿਉਂ?
ਕਿਹੜਾ ਬਾਬਾ? ਠੀਕ ਆ ਬਾਬਾ।
ਇੱਧਰ ਆ,
ਇੱਧਰ, ਇੱਧਰ ਸੀ।
ਹੈਂ
ਇੱਥੇ ਆ ਬਾਬਾ। ਹਾਂ, ਵਧੀਆ ਹੱਥ ਲਾ ਲਾ।
ਬਾਬਾ ਲਾ ਲਈ ਜੀ।
ਹੂੰ।
ਹਾਂ, ਨਹੀਂ, ਉਹ ਵਿਚਾਰੇ ਨੂੰ ਨਹੀਂ ਪਤਾ ਨਹੀਂ ਲੱਗਦਾ ਨਾ ਫਿਰ ਉਹਦੀ ਕੀ ਸਾਰੇ ਦੇਖ।
ਓਏ ਬੋਲੇ ਸੰਗਤ ਵਿੱਚ।
ਬਾਬਾ ਬੜਾ ਤੰਗ ਆ।
ਇਹਦੀ ਲੱਗਦਾ ਮੈਨੂੰ ਬਾਬਾ ਅੱਖਾਂ ਦੀ ਨਿਗਾਹ ਘੱਟ ਹੈ।
ਦੋ ਉਂਗਲਾਂ ਪਿੱਛੇ,
ਹੈਂ?
ਹੈਂ?
ਦੋ ਉਂਗਲਾਂ ਪਿੱਛੇ।
ਹਾਂ ਹਾਂ ਹਾਂ, ਤਾਰ ਦੋ ਬਾਬਾ।
ਇਹ ਕੋਈ ਨਹੀਂ ਭਗਤਾ, ਕਰਾਂਗੇ ਭਲਾ, ਕੋਈ ਨਹੀਂ ਕਰਾਂ ਬਾਬੇ ਕਰ।
ਨਿਗਾਹ ਵੀ ਬੜੀ ਡਾਊਨ ਆ।
ਬਾਈ
ਤਾਰਨ ਨੂੰ ਭਾਈ ਦੀ ਬੁੱਢੀ ਦਰਿਆ ਤੇ ਬੇੜੀ ਲਾਈ ਆ, ਕਾਹਦਾ ਤਾਰ ਦਿਖੇ ਡੁੱਬੇ ਤਾਂ ਬੱਚੇ ਦੋ ਉਂਗਲਾਂ ਪਿੱਛੇ।
ਉਹ ਕਹਿੰਦਾ ਬਾਬਾ ਜੀ ਭਲਾ ਕਰੋ।
ਕਰੋ ਜੀ।
ਮਾਲਕ ਕਰੂ।
ਬਾਬਾ, ਇਹਨੂੰ ਵਿਚਾਰੇ ਨੂੰ ਕੋਈ ਭਬੂਤੀ ਭਬੂਤੀ ਦੇ ਦੇ, ਇਹਦੀ ਅੱਖਾਂ ਦੀ
ਹਾਂ, ਮਾਲਕ ਤੇ ਡੋਰੀ ਰੱਖੋ, ਉਹੀ ਭਲਾ ਕਰੂ ਮਾਲਕ ਤੇ।
ਬਾਬਾ ਥੱਲੇ ਵੀ ਆ।
ਨਿਗਾਹ ਦੇ।
ਮਾਲ ਉਹ ਭਗਤ, ਹਾਂ ਭਗਤਾ ਮਾੜਾ ਲੋਟ ਹੋ ਕੇ ਬੈਠਾ ਇਹਨੂੰ।
ਏ ਬਾਬਾ ਕਿੱਧਰ ਹੈ ਤੇ ਮੇਰੇ ਘਰ ਦੇ ਯਾਰ। ਹਾਂ।
ਲੈ ਬਾਬਾ, ਮੇਰੇ ਧੌਲਾ ਪਾ, ਮੈਂ ਫਿਰ
ਐ ਹਮ ਭਲੇ ਨਾ
ਇੱਧਰ ਪਾਓ ਬਾਬਾ ਜੀ,
ਘਰੇ ਜਾਵਾਂ।
ਹੈਂ,
ਪਾਓ ਇੱਧਰ।
ਮੇਰੇ ਧੌਲਾ ਪਾ ਦੇ।
ਤੂੰ ਪਾ ਦਾ, ਤੂੰ ਪਾ ਦੇ।
ਹੈਂ? ਨਹੀਂ, ਤੁਸੀਂ ਪਾਓ, ਫਿਰ ਵੀ ਵੱਡੇ ਥਾਂ ਮੇਰੇ।
ਮੈਂ ਪਾਉਣਾ ਬਾਬਾ?
ਕੀ ਕੀ ਪਾਉਣਾ ਯਾਰ, ਉਹੀ ਗੱਲ।
ਓਏ ਨਹੀਂ, ਓਏ ਇਹਦਾ ਥੋਲਾ ਆਪਾਂ।
ਆਏ ਨਾ ਭਾਈ ਕਰ
ਐਂ ਕਰ, ਤੂੰ ਬਾਬੇ ਦੇ ਮੱਥਾ ਟੇਕ ਕੇ ਮੈਂ ਤਾਂ ਕਹਿਣਾ ਆਉਂਦਾ।
ਰਵੰਨੀ ਹੋ
ਹਾਂ,
ਹਾਂ, ਦੋ ਉਂਗਲਾਂ ਪਿੱਛੇ ਤਾਂ ਬਾਬੇ ਹੱਥ ਘਰ ਛੱਡੀ
ਮੈਂ ਜਾਵਾਂ ਫਿਰ?
ਫੇਰ ਵਗ ਜਾ।
ਬੈਠੇ ਆ।
ਜਾ ਥੋੜਾ ਪਾ ਦੇ ਭਾਈ।
ਹਾਂ, ਥੋੜਾ ਪਾ।
ਇੱਧਰ ਹੋ ਜਾ ਭਾਈ,
ਹਾਂ, ਧੌਲਾ ਪਾ ਦੇ ਬਾਬਾ।
ਹਾਂ,
ਲੈ
ਪਾਓ ਬਾਬਾ ਜੀ।
ਖੜ ਜਾ, ਕੋਈ ਨਾ ਕੋਈ ਨਾ, ਇੱਕ ਮਿੰਟ ਥੋੜਾ ਪਾ ਦੇ।
ਪਾ ਦਿੰਦੇ।
ਬਾਈ।
ਇੱਕ ਮਿੰਟ, ਜੇ ਜੀ ਕਰਦਾ ਨਹੀਂ ਹੱਥ ਲੈ ਅੱਖ ਨੂੰ ਪਵਾ ਦਿੰਦੇ ਆ।
ਹਾਂ,
ਹਾਂ,
ਹਾਂ ਬਾਬਾ, ਕਰਾ ਦੋ ਸੇਵਾ।
ਹੈਂ, ਹਾਂ, ਕਰਾ ਦਿਆਂਗੇ ਸੇਵਾ।
ਕਰਾ ਦੇ ਕੋਈ। ਬਹਿ ਜਾ ਭਗਤਾ, ਬਹਿ ਜਾ, ਬਹਿ ਜਾ,
ਕੋਈ ਧੋ ਲਈ, ਪਾਣੀ ਨਾਲ ਧੋ ਲਈ।
ਕਰਾ ਦੋ ਬਾਬਾ ਸੇਵਾ।
ਆਹੋ, ਭੂਤ ਬਣਾ, ਚੁੜੇਲ ਬਣਾ, ਸੱਪ ਬਣਾ, ਛੀ ਬਣਾ, ਤੇਲ ਬਣਾਵਾ, ਭਲਾ ਕਰਾਂ
ਬਹਿ ਜਾ।
ਮੈਨੂੰ ਬੰਨਣੇ ਹੋ ਬਾਬਾ?
ਕਰਾਂ ਕਰਾਂ।
ਉਹ ਖੜ ਜੋ, ਬੋਲ ਨਾ, ਥੋੜਾ ਪਾਈ ਜਾਂਦਾ।
ਓਏ ਬੋਲ ਨਾ।
ਠੀਕ ਹੋ ਜੇ ਮਾਈ ਸਾਡੀ ਦਵਾ ਡੱਬਾ ਦੀ ਲਾਈ ਕਦੀ ਕਰੇ ਆਈ ਦੇਖੀ ਵਿੱਚ ਕਾਉਂ ਛਈ।
ਅੱਛਾ ਅੱਛਾ ਅੱਛਾ,
ਇਹਨੂੰ ਟਾਲ ਦੇ, ਇਹਨੂੰ ਟਾਲ ਦੇ, ਵਾਇਆ ਬਾਬੇ ਦੇ ਨਾਲ ਜੀ। ਆ ਜਾ ਦਿਖਾ।
ਲਿਆਓ ਬਾਬਾ, ਦਿਖਾ ਦੋ।
ਬਸ ਬੱਚਾ ਕੱਲੀ ਆਈ ਬਾਬੇ ਤੋਂ ਫੁੱਲ ਪਾਈ ਕਰੇ ਆਤੇ ਤਾਜਾ ਫਲਾਂ ਦਾ ਕੇਲਾ
ਦੋ ਉਂਗਲਾਂ ਪੂਰੀਆਂ ਸਾਫ਼ ਕਰਕੇ ਲਿਆਈ।
ਆ ਬਣਾ ਦੇ ਮੇਲਾ।
ਹੂੰ,
ਇਹਨੂੰ ਕਹੀ ਤਾਂ ਪਾ ਲਈਏ ਬਜੇ।
ਜਾ ਭਾਈ, ਚਲੋ ਹੋ ਗਿਆ ਭਲਾ ਤੁਹਾਡਾ।
ਚੱਲ ਤੂੰ।
ਚੰਗਾ ਬਾਬਾ ਜੀ।
ਚੰਗਾ ਭਾਈ ਜੀ, ਚੰਗਾ।
ਚੰਗਾ ਭਾਈ।
ਚੰਗਾ।
ਫਿਰ ਤੂੰ ਆ ਜੀ ਚੰਗਾ।
ਆਉਣਾ ਆਉਣਾ, ਕੋਈ ਨਾ।
ਇਹਨੇ ਕੀ ਬੁੰਡ ਮਾਰਨੀ ਸੀ ਕਿੰਨੀ ਬਗਦੇ ਕਿ ਨਹੀਂ ਬਾਬਾ?
ਹਾਂ, ਚਲੋ ਜੀ, ਗੱਲ ਸੁਣੋ ਮੁੰਡੇ ਦੀ ਵਿਚਾਰੀ ਦੀ।
ਹੈਂ? ਅਰੇ ਇਹੀ ਤੂੰ ਬੈਠਾ ਬਾਬਾ, ਬੈਠਾ ਮਾਈ ਦੇਖ ਕੇ।
ਉਹ ਰੋੜੀ ਬੇਟਾ, ਗੁੱਸਾ ਨਾਲ ਗੱਲ ਕਰ, ਕੋਈ ਘਰ ਕਰਦਾ ਬੈਠਾ ਹੈ।
ਵੱਡਾ ਇਹਨਾਂ ਨੂੰ ਕੋਲ ਸੁਣਦਾ ਇਹਨਾਂ ਨੂੰ।
ਬਾਬਾ।
ਬਾਬਾ ਜੀ, ਆਹ ਬੜਾ ਤੰਗ ਹੈ ਵਿਚਾਰਾ।
ਹੂੰ। ਇਹਦੀ ਸੇਵਾ ਲਾ, ਪੈਂਚ ਦਾ ਪਾਵਾ ਧੋਵੇ।
ਮੈਂ ਤਾਂ
ਹੈਂ?
ਹੈਂ?
ਪਾਵਾ ਧੋਵੇ, ਸੇਵਾ ਲਾ।
ਕਹੋ ਫਿਰ ਤੁਸੀਂ, ਕੋਈ ਕਰੂਗਾ ਵਿਚਾਰਾ ਸੇਵਾ।
ਹਾਂ ਬਾਬਾ।
ਹਾਂ
ਭਗਤ ਪਾਵਾ ਧੋ ਲਿਆ ਕਰ ਹੱਥਾਂ ਤੜਕੇ।
ਕਿਹੜਾ ਬਾਬਾ?
ਇੱਧਰ ਲੈ।
ਆ ਜਿਹ ਚ ਵਾਧਾ ਜਾਂ ਚੱਲਾ ਆਪਾਂ ਜਾਈ ਦੁਬਾਰੇ ਲਵਾਇਆ ਨਾ।
ਹਾਂ ਹਾਂ।
ਹਾਂ।
ਹਾਂ, ਇਹ ਧੋ ਲਿਆ ਕਰ ਬੱਠਾ ਹੱਥ ਪੇਰੀ ਚੱਲਿਆ ਕਰ, ਜੇ ਨਹੀਂ ਨਿਕਲੇ ਰਹਿੰਦੀ ਜਗ੍ਹਾ ਆ ਤਾਹਾਂ ਤੋਂ ਲੈ ਕੇ ਥੱਲੇ ਤਾਈਆਂ, ਜਿਵੇਂ ਲੇਸ ਨਹੀਂ ਹੁੰਦੇ ਆਪਾਂ ਕੋਈ ਚੀਜ਼, ਤੂੰ ਹੀ ਜਿਵੇਂ ਲਾਲਾ ਮਾਲਸ਼ ਕਰਦੇ ਆਏ ਉਵੇਂ।
ਹਾਂ ਹਾਂ, ਦੋਨੇ ਹੱਥਾਂ ਨਾਲ।
ਉਹ ਨਹੀਂ ਹੁੰਦੀ ਬਾਬਾ।
ਹੈਂ?
ਹੈਂ?
ਉਹ ਕੋਈ ਗੱਲ ਰਾਹ ਪਾਓ।
ਨਿਗਾਹ ਘੱਟ ਚੱਲ ਚਲੀ ਨਾ।
ਰਾਹ ਪਾਓ ਬਾਬਾ ਗੱਲ।
ਹਾਂ, ਇਹ ਤਾਂ
ਫਿਰ ਐਂ ਕਰ, ਗੋਲਾ ਸਿੱਟਿਆ ਲਿਆ ਕਰੀਏ,
ਹਾਂ, ਗੋਲਾ।
ਹਾਂ, ਉਹ ਸਿੱਟ ਤੂੰ ਕਿੱਥੇ ਦੇ ਦੋ।
ਨਾਲੇ ਖੇਡ ਚੱਲ ਪਊ ਆਪਣਾ।
ਲੈ ਦੇ ਦੋ।
ਹਾਂ
ਉਹ ਸਿੱਟ ਲਓ ਬਾਬਾ, ਦੇ ਦੋ।
ਕੋਈ ਨੀ ਭਗਤ ਸੰਗਤ ਤੋਂ ਪੜਦੇ, ਨਾਲੇ ਇਹਨੂੰ ਵਿਚਾਰੇ ਨੂੰ ਜਾਣ ਦੇ ਕਿ ਨਹੀਂ।
ਹਾਂ।
ਇਹਦਾ ਵੀ ਸੁਣ ਲੋ ਕੀ ਦੁੱਖ ਤਕਲੀਫ ਵਿਚਾਰੇ ਨੂੰ।
ਹਾਂ ਹਾਂ,
ਕੀ ਦੁੱਖ ਤਕਲੀਫ ਆ ਬਾਈ, ਤੈਨੂੰ ਦੱਸ ਦੇ।
ਤੈਨੂੰ ਪੁੱਛਦੇ ਭਾਈ,
ਅੱਛਾ, ਮੈਨੂੰ
ਤੈਨੂੰ। ਹਾਂ, ਓਏ ਐ ਕੋਈ
ਕੀ ਰੋਗ ਆ?
ਆ ਕੀ ਹੋ ਗਿਆ?
ਐਨੂੰ ਕੀ ਹੋ ਗਿਆ?
ਕੋਈ ਚੀਜ਼ ਭਾਰੀ ਪੈ ਗਈ,
ਕੱਢੋ ਬਾਬਾ ਜੀ ਫਿਰ ਤੁਸੀਂ ਚੀਜ਼।
ਕਰ ਕੋਈ ਹੱਲ ਇਹਦਾ।
ਆਪੇ ਨਿਕਲੇ ਉਹ ਬੁੰਡ ਛਣੀ ਢਿੱਲੀ ਛੱਡਤੀ।
ਬਾਬਾ ਗੱਲ ਰਾਹ ਪਾ ਦੋ।
ਪਾਓ ਬਾਬਾ ਜੀ ਕੋਈ ਵਿਚਾਰੇ ਭਗਤੀ।
ਟੱਲ ਲਾਈ ਆ, ਫਿਰ ਬਾਹਰ ਕੇ ਟੰਗ ਜੋ ਬਜਾਈ ਚੱਲਿਓ ਲੰਘਦੇ ਟੱਪ।
ਜਾਣਾ ਬਾਬਾ ਘਰੇ ਟਿੱਕੀ ਆ।
ਹੈਂ?
ਹਾਂ, ਚੰਗਾ ਜਾ ਕਾਲਾ।
ਕੋਈ ਨੀ, ਜਾ।
ਕੋਈ ਸੇਵਾ ਲਾ ਦੋ।
ਸੇਵਾ ਤਾਂ ਬਸ ਨੇੜੇ ਹੀ ਆ ਜੋ ਉੱਪਰੇ ਮਿੱਠ ਦੇ ਸੰਨ ਸੇਵਾ।
ਹਾਂ, ਦੁਬਾਰੇ ਆਈ।
ਹਾਂ।
ਹਾਂ,
ਕੱਲਾ ਆਈ ਤਾਂ ਪਰੇ ਤੈਨੂੰ ਦਿਖਾਵਾਂਗੇ ਸੇਵਾ।
ਹਾਂ, ਫੇਰ ਕਰਾਂਗੇ ਤੇਰਾ ਭਲਾ।
ਦੁਪਹਿਰੇ ਆ ਜਾਓ ਬਾਬਾ।
ਹੱਥ 'ਚ ਹੀ ਫੜਾ ਦਿਆਂਗੇ ਸੇਵਾ ਕਿੰਨੀ ਕਰਨੀ ਕਿ ਵੀ
ਮੇਰੇ ਜੋ।
ਕਿ ਨਹੀਂ।
ਹਾਂ, ਸਹੀ ਗੱਲ ਹੈ।
ਵਿਚਾਰਾ ਜਿਹਨੇ ਦੀ ਦੁਖੀ ਕਰੇ ਕਿ ਨਹੀਂ।
ਚਲ, ਇਹ ਐਂ ਕਿਉਂ ਭੱਜਿਆ ਫਿਰਦਾ? ਦੀਨਾ ਨੀ ਭਾਲਦਾ ਇਹਨਾਂ ਨੂੰ।
ਵੱਡੋ ਉਂਗਲਾਂ ਪਿੱਛੇ।
ਵੀ ਦੋ ਉਂਗਲਾਂ ਦੋ।
ਇਹ ਗੱਲ ਕੀ ਆ ਬਾਬਾ?
ਇਹ ਵੱਡੀ ਗੱਲ ਆ ਭਾਈ, ਇਹ ਕੋਈ ਵੱਡੀ ਗੱਲ ਆ।
ਹੈਂ?
ਹੈਂ?
ਬਾਬਾ ਜੀ, ਐਂ ਕਰੋ, ਇਹ ਮੁੰਡਾ ਵੀ ਬੈਠਾ ਦੇਖੋ,
ਹੂੰ।
ਹਾਂ,
ਮੈਂ ਵੀ ਬੈਠਾ ਤੁਹਾਡੇ ਕੋਲੇ, ਇਹਦਾ ਕੋਈ ਹੱਲ ਕੱਢੋ।
ਹੱਲ ਨਹੀਂ ਹੈ ਕੋਈ ਇਹ ਚੀਜ਼ ਦਾ, ਹੱਲ ਨਹੀਂ।
ਹੈਂ?
ਹੱਲ ਵਾਲੇ ਤਾਂ ਆਪ ਦੋ ਉਂਗਲਾਂ ਪਿੱਛੇ ਫਿਰਦੇ ਆ।
ਕਿਵੇਂ ਜੀ?
ਵੀ ਦੋ ਉਂਗਲਾਂ ਪਿੱਛੇ ਫਿਰਦੇ ਆ।
ਵੀ ਦੋ
ਕੋਈ ਦੱਸੋ ਵੀ ਇਹ ਕੀ ਕਾਰ ਹੈ, ਕੀ ਹੈ ਦੋ ਉਂਗਲਾਂ ਪਿੱਛੇ, ਦੋ ਉਂਗਲ।
ਸਾਡਾ ਤਾਂ ਸਾਰਾ ਪੜਿਆ ਹੋਇਆ ਨਾ, ਵੱਡੀ ਗੱਲ ਹੈ ਇਹ ਬੰਤਾ ਹੈ ਕੋਈ ਭਾਈ ਮਾੜੀ ਮੋਟੀ ਗੱਲ।
ਅੱਛਾ, ਨਹੀਂ ਮਾੜਾ ਮੋਟਾ ਤਾਂ ਕੋਈ ਰਾਹ ਪਾਓ ਸਾਨੂੰ।
ਨਹੀਂ ਕੋਈ ਗੱਲ ਰਾਹ ਪੈ ਜੇ ਜੀ, ਫਿਰ ਪਤਾ ਲੱਗ ਜੇ।
ਹਾਂ, ਪਤਾ ਲੱਗੇ ਕੋਈ ਗਾਂਹ ਸਵਾਲ ਕਰ ਦਿੰਦਾ ਹੈ।
ਪਰ ਰਾਹ ਪਾਉਣ ਵਾਲੇ ਆਪ ਦੋ ਉਂਗਲਾਂ ਪਿੱਛੇ ਬੈਠੇ ਆ।
ਲੈ ਫੇਰ ਦੋ ਉਂਗਲਾਂ ਪਿੱਛੇ।
ਹਾਂ, ਫਿਰ ਦੋ ਕੀ ਦੋ ਉਂਗਲਾਂ ਪਿੱਛੇ ਕੋਈ ਪਤਾ ਵੀ ਲੱਗੇ ਦੋ ਉਂਗਲਾਂ ਹੱਥ ਲੈ ਆ ਦੋ ਉਂਗਲਾਂ, ਮੈਂ ਤਾਂ ਮੰਨਦਾ ਨਹੀਂ ਵੀ ਇਹਦੇ ਪਿੱਛੇ ਭੱਜ।
ਨਹੀਂ ਨਹੀਂ ਨਹੀਂ, ਬੜੀ ਵੱਡੀ ਗੱਲ ਆ।
ਹੂੰ, ਇਹਦਾ ਮਤਲਬ ਸਾਰੀ ਸ੍ਰਿਸ਼ਟੀ ਤੋਂ ਉਂਗਲਾਂ ਪਿੱਛੇ।
ਸਾਰੀ ਸਾਰੀ ਜੀ ਲਾਪਾ ਤੇ ਲੋਟ।
ਭਗਤਾ, ਕੀ ਚੱਕਰ ਹੈ?
ਦੇਖੋ ਜੀ, ਆਪਾਂ ਜੋ ਤੁਸੀਂ ਐਡੇ ਵੱਡੇ ਸਾਧੂ ਹੋ ਗਏ, ਤੁਹਾਨੂੰ ਨਹੀਂ ਪਤਾ।
ਇਹ ਬਾਬਾ ਜੀ ਕਹਿੰਦੇ ਅਸੀਂ ਪੜ੍ਹਿਆ, ਦੇਖੋ ਕੀ ਦੋ ਉਂਗਲਾਂ ਪਿੱਛੇ।
ਆਹ ਹੈ ਜੀ।
ਨਾ ਥੱਲੇ ਤੂੰ
ਹਾਂ,
ਹੈਂ?
ਥੱਲੇ।
ਕਿਵੇਂ ਥੱਲੇ ਕੀ ਹੈ?
ਕੀ ਥੱਲੇ ਜੀ?
ਦੇਖੀ ਭਗਤ ਇੱਥੇ।
ਥੱਲੇ ਤਾਂ ਕੁਝ ਨਹੀਂ ਬੈਂਚ ਤੇ।
ਉਧਰ ਤਾਂ ਥੱਲੇ ਧਰਤੀ ਖੜੀ ਆ,
ਉਹ ਤਾਂ ਹੈਗੀ ਐ।
ਅੱਛਾ ਅੱਛਾ, ਹਾਂ ਉਹ ਤਾਂ ਹੈ ਜੀ।
ਧਰਤੀ ਖੜੀ ਹੈ ਨਾ, ਉਹ ਤੇ ਆਪਾਂ ਬੈਠੇ ਆਂ, ਬੈਠ ਕੇ ਦੋ ਉਂਗਲਾਂ ਪਿੱਛੇ।
ਹਾਂ ਤੂੰ ਮੈਂ ਤਾਂ ਕੋਈ ਕਿਸੇ ਦੋ ਉਂਗਲੇ ਪੁੱਛਿਆ ਰੱਬ ਦਾ ਨਾਂ ਲੈਨੇ ਆ।
ਬਾਬਾ ਜੀ ਫਿਰ ਐਂ ਤੁਸੀਂ ਇਹ ਲੱਤ ਤੇ ਲੱਤ ਚੜਾ ਲੈਨੇ ਤੁਸੀਂ?
ਹਾਂ ਭਾਈ, ਲੱਤਾਂ ਤਾਂ ਚੱਕ ਵੀ ਲੈਂਦੇ ਆ।
ਕੀ ਚੱਕ ਲੈਨੇ ਬਾਬਾ ਹਿਸਾਬ ਨਾ।
ਕਿਵੇਂ ਲੁੱਤ?
ਨਹੀਂ ਵੀ ਆਏ ਆ ਆ
ਹਾਂ ਬਾਬੇ ਕਹਿੰਦੇ ਆਪਦੀਆਂ ਐ ਵੀ ਆਏ।
ਅੱਛਾ ਅੱਛਾ, ਐਂ ਤਾਂ ਬਹਿ ਕੇ ਭਗਤੀ ਕਰਦੇ ਹੋਗੇ,
ਮੈਂ ਰੋਜ਼ ਰੋਜ਼ 10 ਮਿੰਟ ਆਏ
ਹਾਂ ਲਾਉਂਦੇ ਯੋਗਾ ਕਰਦੇ ਆ।
ਐਂ ਉਲਟ ਕੇ ਭਗਤੀ ਕਰਦੇ ਹੋਵੋਗੇ।
ਆ
ਯੋਗਾ ਹਾਂ।
ਅੱਛਾ,
ਬੰਦੇ ਤਾਂ ਸੈਟਾਂ। ਇਹ ਸਿਆਣਿਆਂ ਦੀ ਕਹਾਵਤ ਆ, ਸਿਆਣਿਆਂ ਦੀ ਕਹਾਵਤ ਆ, ਬੁੰਦ ਤਾਂ ਸਿਰ ਤਾਂ
ਫਿਰ ਹੈਂ
ਉਹ ਤਾਂ ਹਾਂ ਕਰਕੇ ਕੀ ਹੋ ਜਾਂਦਾ ਜੀ?
ਇਹਦਾ ਕੀ ਮਤਲਬ ਹੈ ਲੈ?
ਵੀ ਗੋਲ ਲੋਟਣੀ ਲਟਾਉਣੀ ਕਹਿੰਦੇ ਇਹਨੂੰ।
ਅੱਛਾ
ਅੱਛਾ ਅੱਛਾ, ਲਟਾਉਣੀ।
ਲਟਾਉਣੀ ਠੀਕ।
ਇਹ ਦੋ ਉਂਗਲਾਂ ਭਾਈ ਬੰਤ ਸਿਆਂ ਹੈ ਗੱਲ
ਹੂੰ।
ਹਾਂਜੀ।
ਵੀ ਹੁਣ ਜੇ ਬੰਦੇ ਨੇ ਵਿਆਹ ਕਰਾਉਣਾ, ਇਹ ਬਣਿਆ ਅਗਲਾ ਵਿਆਹ ਕਰਦਾ, ਜੋ ਮੁੰਡਾ ਗੱਭਰੂ ਹੋ ਗਿਆ, ਅਗਲਾ ਕਹਿੰਦਾ ਭਾਈ ਰੋਟੀ ਪੱਕਦੀ ਕਰ ਦਿਓ।
ਅੱਛਾ ਜੀ। ਹੂੰ।
ਅੱਛਾ ਜੀ।
ਹਾਂ
ਉਹ ਰੋਟੀ ਦਾ ਬਹਾਨਾ ਕੰਮ
ਹਾਂ ਉਹ ਰੋਟੀ।
ਵੀ ਜਵਾਨੀ ਚ ਹੋ ਗਿਆ,
ਅੱਛਾ
ਰੋਟੀ ਪੱਕਦੀ ਕਰ ਦਿਓ, ਦੋ ਉਂਗਲਾਂ ਪਿੱਛੇ ਸਾਨੇ ਦੋ ਉਂਗਲਾਂ ਦੇ ਆ ਆਏ ਮੋੜ ਲਈਏ ਜੇ ਆਵੇ ਕੀ ਬਣ ਗਿਆ।
ਨਹੀਂ। ਹੂੰ ਅੱਛਾ।
ਇਹ ਤਾਂ ਘੋੜੀ ਦੇ ਕੰਨ ਬਣ ਗਏ ਜੀ।
ਹਾਂ
ਬੱਚਾ ਘੋੜੀ ਦੇ ਕੰਨਾਂ ਵਿੱਚ ਹੀ ਲੰਘਣਾ ਸਾਰਾ ਕੁਛ।
ਘੋੜੀ ਦੇ ਕੰਨਾਂ ਵੀ ਜੀ।
ਹਾਂ, ਦੋ ਉਂਗਲਾਂ ਪਿੱਛੇ ਬੱਚਾ।
ਘੋੜੀ ਦੇ ਕੰਨ।
ਹੁਣ ਉੱਥੋਂ ਚੱਲ ਪਾ, ਖੇਤ ਦਾ ਕੋਈ ਕੰਮ ਕਰਦਾ, ਸਾਰਾ ਦਿਨ ਖੱਪੀ ਜਾਂਦਾ, ਘਰੇ ਕਮਾ ਕੇ ਲਿਆਉਂਦਾ ਦੋ ਉਂਗਲਾਂ ਪਿੱਛੇ।
ਅੱਛਾ ਜੀ। ਹੂੰ। ਓਏ ਵੀ ਦੋ ਅੱਲਾ ਦੇ
ਜੇ ਬੁੜੀ ਨਾ ਉਹ ਗੱਲ ਸੁਣ, ਨਾ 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 ਨਾ, ਪਰਿਵਾਰ ਦੋ ਉਂਗਲਾਂ ਤੋਂ ਹੀ ਬਣਦਾ।
ਪਰਿਵਾਰ ਖਾਤਰ ਕਮਾਉਂਦਾ ਬਾਬਾ ਮੈਂ ਨਹੀਂ ਇਹ ਗੱਲ ਨਾਲ ਸਹਿਮਤ। ਨਾ ਨਾ,
ਅੱਛਾ, ਪਰਿਵਾਰ।
ਕਿਵੇਂ ਦੋ ਉਂਗਲਾਂ ਤੋਂ ਬਣੀਆਂ ਪਰਿਵਾਰ?
ਜੇ ਵਿਆਹਿਆ ਗਿਆ,
ਹਾਂ
ਹੂੰ।
ਬਹੂ ਲਿਆਂਦੀ,
ਹਾਂ।
ਹਾਂ
ਦੋ ਉਂਗਲਾਂ ਬਣ ਗਈਆਂ।
ਕਿਵੇਂ ਦੋ ਉਂਗਲ? ਅੱਛਾ ਵੀ ਮੁੰਡਾ ਤੇ ਕੁੜੀ ਜੁੜ ਕੇ ਹਾਂ ਬਣ ਗਈ।
ਦੋ ਹਾਂ ਦੋ ਉਂਗਲਾਂ ਬਣ ਗਈਆਂ।
ਹਾਂ।
ਉਹ ਦੋ ਉਂਗਲਾਂ ਵੱਜੀਆਂ ਜਦੋਂ ਆਪ ਚ, ਗਾਹਾਂ ਫੇਰ ਪੈਦਾ ਹੋ ਗਿਆ, ਪੈਦਾ ਹੋ ਗਿਆ ਫਿਰ ਉਹਨਾਂ ਵਾਸਤੇ ਪਹਿਲਾਂ ਆਪਦੇ ਵਾਸਤੇ ਭੱਜੂ,
ਅੱਛਾ।
ਹੂੰ
ਹੂੰ।
ਕਮਾਈ ਕਰੂ ਕਮਾਈ।
ਹਾਂ।
ਜੇ ਬੰਦੇ ਨੂੰ ਬੁੜੀ ਦੀ ਲੋੜ ਨਾ ਹੋਵੇ,
ਹੂੰ।
ਅੱਛਾ ਜੀ।
ਬੁੜੀ ਦੇ ਲਿੰਕ 'ਚ ਨਾ ਹੋਵੇ, ਬੰਦਾ ਸਿੱਧਾ ਸਾਧ ਬਣ ਜਾਂਦਾ, ਭਗਤੀ ਕਰਦਾ, ਭੈਣ ਨਹੀਂ ਜਾਂਦਾ ਕੰਮ ਕਰਨ ਦੀ, ਨਾ ਨੌਕਰੀ ਦੀ, ਨਾ ਡਰਾਈਵਰੀ ਦੀ, ਨਾ ਮਜ਼ਦੂਰੀ ਦੀ, ਨਾ ਕਿਸਾਨੀ ਦੀ, ਨਾ ਲੀਡਰੀ ਦੀ, ਨਾ ਮੁਲਾਜ਼ਮੀ ਦੀ, ਨਾ ਜੱਜ ਦੀ, ਨਾ ਵਕੀਲ ਦੀ, ਸਾਰਾ ਕੰਮ ਬੁੜੀ ਤੇ ਖੜਾ।
ਅੱਛਾ ਜੀ। ਅੱਛਾ ਅੱਛਾ ਜੀ। ਬੁੜੀ ਤੇ?
ਹਾਂਜੀ, ਸਾਰੀ ਸ੍ਰਿਸ਼ਟੀ ਬੁੜੀ ਤੇ ਕਰੀ ਆ।
ਅੱਛਾ।
ਬੁੜੀ ਮਾਰੀ ਸੜਕਾਂ ਭਰੀਆਂ ਜਾਂਦੀਆਂ, ਲਾ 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 ਦੁਨੀਆ ਭੱਜੀ ਫਿਰਦੀ ਆ, ਹਸਪਤਾਲ ਭਰੇ ਪਏ ਆ, ਬੁਰੇ ਹਾਲ। ਸਾਰਾ ਕੰਮ ਆ ਕੇ ਬੁੜੀ ਤੇ ਕਰ ਗਿਆ। ਮਾਲਕ ਨੇ ਖੇਡ ਐਸੀ ਰਚਾਈ, ਬਸ ਦੋ ਉਂਗਲਾਂ ਵਿੱਚ ਦੁਨੀਆ ਲੰਘੀ ਚੁੱਕੀ ਆ।
ਉਹ ਲਾਲਚ ਲਾਤੇ ਲੋਕ ਵੀ ਭੱਜੇ ਫਿਰੋ।
ਲਾਲਚ ਲਾ ਕੇ ਕੋਈ ਪਰਿਵਾਰ ਬਣ ਗਿਆ ਕਿਸੇ ਦਾ, ਕਿਸੇ ਦਾ ਮਾਂ
ਹਾਂ, ਗੱਲ ਸਮਝ ਗਏ ਬਾਬਾ ਜੀ ਤੁਹਾਡੀ, ਸਹੀ
ਸਮਝ
ਪਿਓ ਬਣ ਗਿਆ।
ਗੱਲ ਆ।
ਗਿਆ ਗੱਲ,
ਹਾਂ
ਕੱਲ ਜੇ ਤੁਸੀਂ ਸੋਚੋਗੇ ਡੂੰਘਾਈ ਕਿ ਦੋ ਉਂਗਲਾਂ 'ਚ ਹੀ ਨਿਬੜ ਜਾਂਦੀ।
ਸਹੀ ਗੱਲ ਹੈ। ਸਮਝ ਗਏ ਜੀ, ਸਮਝ ਗਏ, ਸਹੀ ਆ ਤੁਹਾਡੀ ਗੱਲ,
ਹਾਂ,
ਸਮਝ ਗਏ ਗੱਲ?
ਜਮਾ ਸੱਤ ਹੈ, ਸੱਤ ਹੈ ਜੀ, ਸਮਝ ਗਏ।
ਹੁਣ ਹਾਂ, ਜਿਹੜੇ ਬੰਦੇ ਨੂੰ ਕੋਈ ਚੀਜ਼, ਜਿਹੜੇ ਬੰਦੇ ਤੋਂ ਬੁੜੀ ਦਾ ਕਨੈਕਸ਼ਨ ਕੱਟ ਲਿਓ,
ਹੂੰ।
ਹਾਂਜੀ
ਮਾਂ ਨੀ, ਭੈਣ ਨੀ, ਬਹੂ ਨੀ, ਕੱਲਾ ਰਹਿ ਗਿਆ ਜਮਾ,
ਹਾਂਜੀ।
ਹਾਂਜੀ
ਸਾਧੂ ਬਣ ਗਿਆ।
ਹਾਂ।
ਹਾਂਜੀ।
ਨਾ ਉਹ ਕੰਮ ਦੀ ਭੈਣ ਚੋਦੇ, ਨਾ ਨੌਕਰੀ ਦੀ, ਨਾ ਉਹ ਕੋਈ ਹੋਰ ਕਿੱਤਾ ਕਰੇ, ਨਾ ਜੱਜ ਬਣੇ, ਨਾ ਵਕੀਲ ਬਣੇ, ਨਾ ਲੀਡਰ ਬਣੇ, ਕੱਲਾ ਬਸ ਉਹਨੂੰ ਦੋ ਰੋਟੀਆਂ ਮਿਲ ਗਈਆਂ, ਰਾਮ ਰਾਮ ਭਗਤੀ ਕਰੀ ਜਾਓ।
ਹਾਂਜੀ, ਸਹੀ ਗੱਲ ਆ। ਨਾ
ਫਿਰ
ਸਹੀ ਹੈ ਜੀ ਗੱਲ।
ਗੱਲ ਦੋ ਉਂਗਲਾਂ ਤੇ ਪੱਟੀ ਦਾ ਬੰਦਾ
ਵਿਆਹ ਵਾਲਾ, ਫਿਰ ਵਿਆਹ ਵਾਲਾ ਕੰਮ ਤਾਂ ਐ ਚੱਲਿਆ ਜੀ, ਜੇ ਛੜਾ ਰਹਿ ਜੂ ਮੰਨ ਲਾ, ਫਿਰ ਕੋਈ ਸਾਂਭਦਾ ਸੂੰਭਦਾ ਨਹੀਂ।
ਹਾਂ। ਸੌ
ਸਾਹਮਣੇ ਨਾ ਸਾਹਮਣੇ ਗੱਲ ਦੋ ਉਂਗਲਾਂ ਤੇ ਨਿਬੜਦੀ ਆ।
ਹਾਂ।
ਪਹਿਲਾਂ ਪਰਿਵਾਰ ਵਾਸਤੇ ਕਮਾਊ, ਮਾਂ ਪਿਓ ਵਾਸਤੇ ਕਮਾਊ, ਜੇ ਕਮਾਊ ਮਾਂ ਪਿਓ ਵਾਸਤੇ ਨਾ ਵਿਆਹ
ਹਾਂ
ਹਾਂ।
ਜਾਊ, ਨਿਕਲਿਆ ਤਾਂ ਦੋ ਉਂਗਲਾਂ 'ਚ ਹੀ ਆ।
ਹੂੰ, ਹਾਂ, ਇਹ ਤਾਂ ਗੱਲ ਹੈ।
ਜੇ ਉਹਦੇ ਪਿਓ ਨੇ ਦੋ ਉਂਗਲਾਂ ਪਾਈਆਂ ਫਿਰ ਉਹ ਪੈਦਾ ਹੋਇਆ।
ਹਾਂ, ਸਹੀ ਗੱਲ। ਹਾਂ,
ਦੋ ਉਂਗਲਾਂ ਖਾਤਰ ਉਹ ਭੱਜੂ, ਮੈਂ ਕੰਮ ਕਰਾਂ ਮੇਰਾ ਵਿਆਹ ਹੋ ਜੇ।
ਵਿਆਹ ਹੋ।
ਹੂੰ,
ਸਮਝ ਗਿਆ ਗੱਲ? ਜੇ ਵਿਆਹ ਹੋ ਗਿਆ ਫਿਰ ਭੱਜੂ ਵੀ ਮੇਰੇ ਬੱਚੇ ਹੋ ਜਾਣ ਦੋ ਉਂਗਲਾਂ ਵਾਸਤੇ, ਫਿਰ ਉਹਦੇ ਬੱਚੇ ਭੱਜਣਗੇ ਗਾਹਾਂ, ਅਸੀਂ ਜਵਾਨ ਹੋ ਕੇ ਦੋ ਉਂਗਲਾਂ ਵਾਸਤੇ।
ਸਹੀ ਗੱਲ ਹੈ ਜੀ।
ਇਹ ਸਾਰੀ ਸ੍ਰਿਸ਼ਟੀ ਇੱਥੇ ਘੁੱਕੀ ਜਾਂਦੀ ਆ ਐ।
ਆਹ ਤਾਂ ਗੱਲ ਸੁਣ ਕੇ ਤੁਹਾਡੇ ਤਰ ਗਏ ਜੀ, ਆਹ ਤਾਂ ਤਰ ਗਏ ਜੀ ਤੁਹਾਡੀ ਗੱਲ ਸੁਣ ਕੇ।
ਦੇਖ ਲੈ ਭਗਤਾ, ਤੈਨੂੰ ਕਿੱਡੀ
ਹਾਂ,
ਹਾਂ, ਆਹ ਤਾਂ ਬਹੁਤ ਚੰਗੀ ਗੱਲ।
ਗੱਲ ਸੁਣਾਈ ਐ।
ਇਹ ਤਾਂ ਕਰੋੜਾਂ ਰੁਪਏ ਇਹ ਲੌਜਿਕ ਕੋਈ ਕੱਢ ਨਹੀਂ ਸਕਦਾ ਸਾਥੋਂ ਬਿਨਾਂ।
ਹਾਂ।
ਨਹੀਂ, ਕੋਈ ਨਹੀਂ ਕੱਢ ਸਕਦਾ ਜੀ।
ਹਾਂ,
ਕੰਮ ਰੌਲਾ ਦੋ ਉਂਗਲਾਂ ਦਾ ਭੈਣ ਚੋਦ ਦਾ ਸਾਲਾ।
ਦੋ, ਹੁਣ ਤੂੰ ਵੀ ਦੋ ਉਂਗਲਾਂ ਪਿੱਛੇ ਭੱਜਿਆ ਫਿਰਦਾ, ਦੇਖ ਲੈ ਦਿਨ ਰਾਤ।
ਬੰਦੇ ਇੱਕ ਹੋਰ ਸੁਣ ਕੇ ਜਾਂਦਾ ਜਾਂਦਾ, ਬੰਦੇ ਨੂੰ ਤਿੰਨ ਝੂਟੇ ਆਉਂਦੇ ਆ ਜਨਮ।
ਹਾਂ, ਤਿੰਨ ਝੂਟੇ
ਹਾਂ,
ਹਾਂ, ਤਿੰਨ ਝੂਟੇ ਆਏ ਨੀ।
ਐ ਗੋਦੀ ਚ? ਹਾਂ,
ਪਹਿਲਾ ਜਦੋਂ ਜਨਮ ਲੈ ਲਿਆ, ਲੋਰੀ ਲਊ ਗੋਦੀ ਚ, ਝੂਲੇ ਚ ਐਂ ਝੂਟਿਆਂ ਨਾਲ ਵਿੜੂ।
ਅੱਛਾ ਜੀ।
ਫੇਰ ਉਹਨੇ ਜਵਾਨੀ ਚ ਝੂਟਾ ਮਾਰਨਾ, ਜਵਾਨੀ ਦਾ ਇਸ਼ਕ ਮੁਸ਼ਕ ਪੁੱਟੇ ਸਿੱਧੇ ਕੰਮ, ਝੂਟਾ ਹਲਾਰਾ ਜਵਾਨੀ ਦਾ ਨੂਰ ਆਊ, ਖੂਨ ਗਰਮ ਹੋਊ।
ਅੱਛਾ ਜੀ। ਅੱਛਾ ਜੀ। ਹਾਂ
ਦੋ ਝੂਟੇ। ਤੀਜਾ ਝੂਟਾ ਜਦੋਂ ਬੁੜਾ ਬਣ ਗਿਆ, ਬੁੰਡ ਬੇਰ ਨਹੀਂ ਫੜਦੀ, ਲੱਤਾਂ ਕੰਮ ਨਹੀਂ ਕਰਦੀਆਂ, ਫਿਰ ਉਹ ਕਹਿੰਦਾ ਮੈਨੂੰ ਚੱਕੀ ਫਿਰੋ, ਦਵਾਈ ਦਵਾਓ, ਗੱਡੀ ਤੇ ਲੈ ਜਾਓ, ਮੋਟਰਸਾਈਕਲ ਤੇ ਰੇਹੜੀ ਤੇ ਰੋੜੀ ਫਿਰੋ।
ਹਾਂ ਹਾਂ,
ਤੀਜਾ ਝੂਟਾ ਉਹ ਹੋ ਗਿਆ। ਤੇ ਚੌਥੇ ਝੂਟੇ 'ਚ ਭੈਣ ਚੋਦਣ ਦੀ ਉਹ ਚੱਕ ਕੇ ਲਈ ਜਾਂਦੇ, ਉਹ ਬੁੰਡ 'ਚ ਲੱਕੜ ਤੋਂ ਨੇ ਖਤਮ ਚੌਥੇ ਝੂਟੇ 'ਚ।
ਠੀਕ ਹੈ ਜੀ। ਆਹ ਤਾਂ ਗੱਲ
ਚੌਥਾ ਇੰਡ ਵਾਲਾ ਝੂਟਾ, ਚਾਰ ਹੀ ਝੂਟੇ ਨੇ।
ਸਹੀ ਹੈ ਜੀ ਗੱਲ ਇਹ ਵੀ ਤੁਹਾਡੀ।
ਹਾਂ, ਅਸਲ ਤਿੰਨ, ਚੌਥਾ ਜਾਂਦੀ ਵਾਰ ਦਾ, ਉਹ ਜੋ ਬਸ ਸਤਿ ਸ੍ਰੀ ਅਕਾਲ।
ਹਾਂ, ਤੈਨੂੰ ਜਾਂਦੀ ਵਾਰ ਦਾ।
ਹਾਂ, ਚਾਰ ਝੂਟੇ ਆਉਂਦੇ ਆ।
ਸੱਤ ਹੈ ਜੀ, ਸੱਤ ਹੈ, ਸੱਤ ਹੈ ਜੀ।
ਜੇ ਪੰਜਵਾਂ ਵੀ ਆਉਂਦਾ ਹੋਵੇ ਜੀ ਕਿਸੇ ਨੂੰ?
ਹੈਂ?
ਪੰਜਵਾਂ ਤਾਂ ਮੁਸ਼ਕਲ ਆ।
ਅੱਛਾ, ਪੰਜਵਾਂ ਮੁਸ਼ਕਲ ਆ।
ਪੰਜਵਾਂ ਝੂਟਾ ਆਉਂਦਾ ਉਹਨੂੰ ਜਿਹੜਾ ਸਿੱਧਾ ਉਹਦੇ ਨਾਲ ਜੁੜਿਆ ਹੋਇਆ, ਸਿੱਧਾ ਖਤਮ ਨਾਲ, ਮਾਲਕ ਨਾਲ, ਜਿਹਨੂੰ ਮੌਤ ਦਾ ਡਰ ਮੁੱਕ ਗਿਆ, ਉਹਦੇ ਲੜ ਲਾਤੀ, ਉਹਨੂੰ ਫਿਰ ਪੰਜਵਾਂ ਝੂਟਾ ਆਉਂਦਾ ਸਿੱਧਾ ਸੁਰਗ ਦਾ।
ਹਾਂ, ਮਾਲਕ ਨਾਲ, ਆਪਣੇ ਵਾਂਗੂ, ਆਪਣੇ ਵਾਂਗੂ। ਹਾਂ ਹਾਂ,
ਠੀਕ ਹੈ ਜੀ।
ਸੁਰਗ ਦਾ, ਸਹੀ ਗੱਲ ਹੈ।
ਹਾਂਜੀ, ਉਹਨੂੰ ਸੁਰਗ ਦਾ ਝੂਟਾ ਆਉਂਦਾ ਪੰਜਵਾਂ, ਉਹ ਕੋਈ ਹਜ਼ਾਰਾਂ ਲੱਖਾਂ ਚੋਂ ਇੱਕ ਹੁੰਦਾ।
ਹੂੰ,
ਠੀਕ ਹੈ ਜੀ, ਠੀਕ।
ਹਾਂਜੀ,
ਧੰਨ ਹੈ ਜੀ।
ਆਪਾਂ ਨੂੰ ਤਾਂ ਚੌਥੇ ਹੀ ਆਊ।
ਆਪਾਂ ਨੂੰ 3.5 ਹੀ ਮੰਨ, ਚੌਥੇ ਵੇਲੇ ਤੱਕ ਨਹੀਂ ਭੈਣ ਦੀ ਲੰਨ ਦੇ ਦੇ ਨੇ ਕਿੰਨੋ ਇਹਨਾਂ ਨੂੰ।
ਤੀਜਾ। ਹਾਂ,
ਐਂ ਉਹ ਚੱਕ ਕੇ ਬੈਂਕ ਬਣੀ ਜੋੜ ਕੇ ਪੁੰਡ ਚ ਕੁੱਟਣ ਦੇ ਨੂੰ ਕਿਹੜਾ ਖਿੱਚੀ ਬਿਕੂ।
ਸਹੀ ਗੱਲ ਹੈ ਜੀ।
ਇੱਥੇ ਜੀ।
ਕਿਉਂ ਜੋ ਕੰਮ ਕੋ ਭਗਤੀ ਨਹੀਂ ਕਰੀ, ਦੁੱਧ ਦੀ ਬੁੰਡ ਮਾਰੀ ਗਏ ਲੋਕਾਂ ਦੀ, ਊਂ ਤੀਵੀਆਂ ਮਨੀ ਮੁੰਮਿਆਂ ਮਨੀ ਚੱਕ ਕੇ ਮੱਥਾ ਟੇਕਦੇ, ਊਂ ਝਾਕਦੇ ਦੁਨੀਆ।
ਕਿ ਕੋਈ ਪਰਦਾ ਕਦੇ ਹੀ ਨੇ।
ਇਹ ਤਾਂ ਬੁੰਡ ਚੋਂ ਪਰਦਾ ਚੱਕੀ ਜਾਣਾ, ਜਿੱਦੇ ਮਰ ਗਏ ਨਮਾਇਆ ਉਹਦੇ ਆਏ ਹੋ ਜੂ ਜਮਾਂ ਨੰਗੀ।
ਕਾਹਦੇ? ਉਹਦੇ ਦੀ ਉਹਦੇ ਨਾਲ ਦੇਖੀ ਜਾਊ ਹੈ ਫਿਰ ਉਹੀ ਗੱਲ।
ਹਾਂ, ਕਿਉਂ ਭੈਣ ਦੇ ਲੰਨਾ ਪਾਪਾਂ ਦਾ ਅਧਿਕਾਰੀ ਹੋਇਆ, ਕੋਈ ਭਗਤੀ ਕਰ ਲਾ। ਬੁੰਡ ਵਰਗੇ ਮੂੰਹ ਕਰ ਕੇ ਖਾ ਕਰ ਨਸ਼ੇ ਕੋਈ ਰੱਬ ਦੇ ਲੜ, ਰੱਬ ਦੇ ਲੜ ਲੱਗ।
ਕਾਹਦੇ ਨਾਲ ਕਰ? ਰੱਬ ਨਾਲ ਆਪਣੀ ਤਾਂ ਜਮਾਂ ਸਿੱਧੀ ਲੱਗੀ ਹੈ।
ਹਾਂ, ਬਹੁਤ ਸਿੱਧੀ ਆ।
ਹਾਂ, ਭਗਤੀ ਕਰਿਆ ਕਰੋ ਸ਼ਰਾ, ਰੱਬ ਤੇ ਵਿਸ਼ਵਾਸ ਰੱਖੋ ਮਾਲਕ।
ਭੈਣ
ਰੱਬ।
ਇਹ ਤਾਂ ਐਵੇਂ ਮਰੀ ਜਾਂਦਾ ਭਗਤਾ, ਭਾਵੇਂ ਇਸ਼ਨਾਨ ਕਰਦੇ ਨੂੰ ਦੇਖ ਲਈ।
ਫਿਰ ਬਾਬਾ ਜੀ ਇਸ਼ਨਾਨ ਕਰਾਈ ਜਾਣਾ ਤੁਹਾਨੂੰ ਮੈਂ।
ਨਾ ਨਾ, ਅੱਜ ਤੇ 12 ਵਜੇ ਰਾਤ ਚੜ ਗਈ, ਆਪਾਂ ਤਾਂ ਉਹਦਾ ਕਰਕੇ ਬੈਠੇ ਆ, ਪਰਨਾ ਦੇ ਪੱਕੇ ਆ ਆਪਾਂ ਨੀ।
ਹਾਂ ਹੈਂ ਬਾਬਾ ਜੀ,
ਆ ਦੂਜੀ ਰਾਤ ਚੜ ਗਈ ਵਾ, ਦੂਜਾ ਦਿਨ।
ਅੱਜ 7 ਦਿਨ ਹੋ ਗਏ ਨਹਾਤੇ ਨੂੰ, ਮੁਸ਼ਕ ਮਾਰੀ ਜਾਂਦੀ।
ਕੀ ਹੋ ਗਏ 7 ਦਿਨ? ਕਾਹਦੀ ਤੂੰ ਪਕਾਈ ਮਰੀ ਨਾ ਸੱਤ?
7 ਦਿਨ ਹੋ ਗਏ ਨਹਾਤੇ ਨੂੰ, ਮਰੀ ਮੁਸ਼ਕ ਮਾਰੀ ਜਾਂਦੀ।
ਸੱਤ ਦੇ ਫਿਰ ਤਾਂ ਬਾਬਾ ਇਸ ਨੂੰ ਇਸ਼ਨਾਨ ਕਰਾਈ ਜਾਣਾ ਅੱਜ।
ਨਾ
ਉਹ ਭਗਤਾ ਐਵੇਂ ਮੇਰੇ ਹੱਥ ਨਾਲ ਲਾ ਝੂਠੇ ਐ ਫਿਰ ਮੈਨੂੰ
ਝੂਠੇ ਕਿੱਥੋਂ ਆ ਬਾਬਾ?
ਕੀ ਆਖਿਆ ਹੱਥ ਤੋਂ ਲਾ ਜੂਠੇ ਲਾ ਭੈਣ ਦੀ ਬੁੱਧੀ ਦੇ।
ਭ੍ਰਿਸ਼ਟ ਦੇਂਗਾ। ਨਾ ਨਾ, ਆਪਾਂ ਤਾਂ 12 ਵਜੇ ਇਸ਼ਨਾਨ ਕਰਿਆ। ਹਾਂ, ਐਵੇਂ ਹੀ
ਅੱਛਾ, ਪੰਜ ਇਸ਼ਨਾਨਾ ਕੀਤਾ ਜੀ।
ਨਾ ਨਾ, ਇੱਕ ਇਸ਼ਨਾਨਾ
ਪੰਜ ਇਸ਼ਨਾਨ ਕੀ ਇੱਕ ਇਸ਼ਨਾਨ ਐਵੇਂ
ਉਹ ਕਿਵੇਂ ਜੀ?
ਅੱਲਾ ਮੂੰਹ ਹੀ ਝੂਠਾ, ਚਾਰ ਨਿਸ਼ਾਨੇ ਤਾਂ ਬਾਕੀ ਆ ਸਿਰ ਤੇ ਪੈਰ ਤੇ ਹੱਥ।
ਭੈਣ ਜਾਈ ਜਾਂਦਾ, ਮਰੀ ਜਾਂਦਾ ਪਕਾਈ। ਨਾ ਨਾ,
ਸਿਰ ਤੇ ਪੈਰ ਤੇ ਹੱਥ, ਫਿਰ ਪੈਰ ਧੋ ਦੇਣਾ ਜੀ ਤੁਹਾਡੇ
ਹਾਂ,
ਓਏ ਕਾ ਹੈ ਯਾਰ, ਮੇਰੇ ਹੱਥ ਕਲਾਈ ਨਾ, ਮੈਂ ਤੈਨੂੰ ਆਖੀ ਨਾ।
ਬਾਬਾ ਜੀ।
ਇਹ ਨਹੀਂ ਨਾ ਹੁੰਦਾ ਆਪ ਸਾਦਾ ਦਿਨ, ਆਪਾਂ ਤਾਂ ਪਰਨਾ ਦੇ ਪੱਕੇ ਆ।
ਐਵੇਂ ਨੀ ਨਾ ਤਾਂ ਵੱਡਾ ਮੈਂ ਬਾਬਾ ਕਿ ਤੂੰ
ਵੱਡਾ
ਬਾਬਾ ਜੀ ਪੈਰ ਕਿਵੇਂ ਚਿੱਟੇ ਇਹਦੇ ਨੇ?
ਆ ਡੱਕੇ ਹੁੰਦਾ ਕੁੱਤੇ ਚਿੱਟੀ ਰਾਤ ਨੂੰ ਭੈਣ ਦੀ ਫੁੱਦੀ ਪੁੱਗਾ ਪੀਨੇ ਆ ਭਰਾਵਾ, ਗੱਪ ਮਾਰੀ ਸਰਦਾ ਹੀ ਹੱਥ ਨੇ ਲਾਉਣੇ ਤੇ ਕਾਹਦਾ ਹੋਇਆ, ਮੈਂ ਤੇਰੇ ਕੋਲ ਝੂਠ ਮਾਰ ਕੇ ਭਰਾਵਾ ਪੌਣੀ ਇਹ ਪਿੰਡਾ ਜਮਾਈ ਕੇ ਭਰਾਵਾ।
ਲਾਉਣੇ ਹੋ ਜੀ? ਸਰੀਰ ਟੁੱਟਦਾ ਉਹ ਫਿਰ ਇਸ ਹਿਸਾਬ ਨਾਲ ਬਾਬਾ ਬੂਬੇ ਦੀ ਕੋਈ ਭਗਤੀ ਕੁਛ ਵੀ ਨਹੀਂ।
ਪਾਕਿਆ ਭੈਣ ਦਾ ਬੁੱਢਾ ਬੰਡ ਚ ਪੰਜੇ ਵੀ ਇੱਥੇ ਆ ਕੇ ਬਹਿ ਗਿਆ ਮੇਰੇ ਕੋਲੇ।
ਨਰਮਾ ਗੁੜਦੇ ਗੁੜਦੇ ਤੇ ਹੋਰ ਕੰਮ ਕਰਦੇ, ਕਣਕ ਵੱਢਦੇ ਆ।
ਹਾਂ, ਪੁੱਛਣਾ ਭਰਾਵਾ, ਰਾਤ ਦੇ 12 ਵਜੇ ਦੇ ਬੈਠੇ ਵੀ ਕੋਈ ਮੱਥਾ ਟੇਕ ਜੀ ਪੜ ਗਏ ਜੋ ਕਾਸੀ ਰੁਪਏ ਪੁੱਤ ਬਣ ਕੇ ਤੂੰ ਅੱਜ ਦਾ ਕਰ ਲਿਆ ਕੰਮ।
ਅੱਛਾ ਅੱਛੀ ਨਹੀਂ, 80 ਰੁਪਏ ਤਾਂ ਮੇਰੇ ਕੋਲ ਹੈ ਹੀ ਨਹੀਂ ਬਾਬਾ ਜੀ, ਜੇ ਹੁੰਦੇ
ਹਾਂ,
ਹਾਂ
ਦੇ ਜਾਂਦਾ ਮੈਂ।
ਫਿਰ ਇੱਥੇ ਬਹਿ ਘਰੇ ਕੀ ਲੌੜਾ ਫੜਦਾ ਸਾਡੇ ਨਾਲ ਹੀ ਤੂੰ ਬਸ।
ਹਾਂ, ਜੋ ਕੋਲੇ
ਨਹੀਂ ਘਰੇ ਫਿਰ ਕਬੀਲਦਾਰੀ ਉਹ ਦੋ ਉਂਗਲਾਂ
ਫੇਰ ਜਿਹੜੀ ਭੈਣ ਦੀ ਭੋਸੜੀ ਅੱਛੀ ਪੀ ਦੇਸੀ ਨਹੀਂ ਬਣਾਈ ਹੋਈ
ਦੇਸੀ ਦੂਸੀ ਪੁੱਛ ਲਾ।
ਕੀ
ਦੇਸੀ
ਦੇਸੀ,
ਦੇਸੀ ਪਰਸੋਂ ਬਣਾਉਂਗੀ।
ਫਿਰ ਤਾਂ ਭਾਵੇਂ ਦੁਕਾਨ ਦੇ ਵਾਲ ਗਏ ਜੀ, ਨੰਗਾ ਪਿਆ ਰੂ ਜਮਾ
ਅੱਛਾ
ਕੀ ਚਿੱਟੇ ਹਿਸਾਬ ਨਾਲ ਗੱਲ ਕਰ।
ਡਲੀ ਵਰ। ਮੈਂ ਕਿਹਾ ਇਹਨਾਂ ਦੀ ਕੋਈ ਗੱਲ ਆਪਦੀ
ਅੱਛਾ ਅੱਛਾ,
ਫਿਰ ਤਾਂ ਬਾਬਾ ਜੀ ਤੁਸੀਂ ਆਹ ਸਾਰਾ ਕੱਪੜੇ ਕੁੱਪੜੇ ਲਾਹ ਕੇ ਪੀਂਦੇ ਹੋਵੋਗੇ।
ਜਮਾ ਜੀ ਨਿੱਕਾ ਕਿੱਥੇ ਕਿਹੜਾ ਕੋਈ ਆਉਂਦਾ।
ਹਾਂ, ਆਉਂਦਾ ਨਹੀਂ।
ਹਾਂ,
ਆਉਂਦਾ ਕਿਉਂ ਨਹੀਂ, ਸੁੱਖ ਨਾਲ ਸੰਗਤ ਵਾਧੂ ਆਉਂਦੀ ਹੈ।
ਫਿਰ ਤੁਸੀਂ ਆਪਦੀ ਤੁਸੀਂ ਮਾਰਕੀਟ ਵਧਾਓ ਨਾ ਬਾਬਾ ਜੀ।
ਮਾਰਕੀਟ ਦੇ ਕੋਲੇ ਕੋਲ ਸਭ ਤੋਂ ਬੜੀ ਮਾਰਕੀਟ ਲਾਉਣੀ ਦੀ ਝਾਕ ਟਪੋਕੇ ਦੀ ਮੱਥਾ ਟੇਕ ਜੇ ਕੋਈ।
ਅੱਛਾ, ਪਊਏ ਦੀ।
ਹਾਂ, ਆਪ ਹੁਣ ਤੈਨੂੰ ਬਾਹਰ ਨਹੀਂ ਟੱਪਣ ਦਾ, ਹੁਣ ਲਾ ਲੂ ਬੀੜੀ।
ਅੱਛਾ, ਫਿਰ ਠੀਕ।
ਹਾਂ, ਕਈ ਵਾਰੀ ਸਾਰੇ ਚੁੰਨੇ ਚੱਪੇ ਮੱਚ ਗਏ ਜਿਹੜੇ ਉੱਤੇ ਬੰਨੇ ਨੇ।
ਕਿਵੇਂ?
ਅੱਛਾ ਜੀ।
ਹਾਂ, ਵਿੱਚ ਆਪ ਮੱਚੀ ਭੈਣ ਦਾ ਲੰਨ ਕੁੱਤੇ ਚਾਦਰੇ ਵੀ ਭੁੱਲ ਗਿਆ, ਨੀਂਦ ਜੀ ਲੈ ਚੂਲਾ ਆ ਗਿਆ, ਡੱਕਿਆ ਨੇ ਸਿਰ ਲਾ ਲਈ ਉੱਤੇ ਅੱਗ ਦੀ।
ਭੁੱਲ ਗਿਆ ਉਹ, ਭੁੱਲ ਗਿਆ ਲਾ ਕੇ। ਤੇ ਦੂਜਾ ਨਸ਼ਾ ਵੀ ਕਰਦੇ ਕੋਈ ਐ ਲਗਵੇ।